ਤੇ ਇਹ ਚ ਵੀ ਬਈ ਭਈਆਂ ਨੇ ਇੰਨੀ ਲੁੱਟ ਮਚਾਈ ਆਪਣੇ ਪੰਜਾਬੀਆਂ ਦੇ, ਠੀਕ ਹੈ।
ਠੀਕ ਆ,
ਜਿਹੜਾ ਸੌ ਵਾਲਾ ਬੂਟਾ ਪੰਜ ਪੰਜ ਸੌ ਛੇ ਛੇ ਸੌ ਦਾ, ਇੱਕ ਤਾਂ ਹੁੰਦੀ ਚੀਜ਼ ਦੁੱਗਣੀ ਵੇਚਣੀ।
ਸਹੀ ਗੱਲ ਹੈ।
ਤੇ ਹੁਣ ਜਦੋਂ ਆਪਾਂ ਆਏ ਆ ਇਹ ਚ ਬਈ ਜਿਹੜੇ ਸੱਤ ਸੌ ਬੂਟੇ ਲੈ ਗਏ, ਉਹ ਵਾਕਈ ਉਹ ਕਹਿੰਦੇ ਆ ਬਈ ਯਾਰ ਆਹ ਰੇਟ ਯਾਰ ਬੂਟਾ ਤਾਂ ਨਹੀਂ ਨਕਲੀ ਕਿਤੇ, ਇੰਨਾ ਸਸਤਾ ਦੇਈ ਜਾਂਦਾ।
ਠੀਕ ਆ। ਹੂੰ, ਸਹੀ ਗੱਲ, ਸਹੀ ਗੱਲ ਹੈ।
ਹੁਣ ਬਈ ਸੱਤ ਅੱਠ ਫੁੱਟ ਦਾ ਪਾਮ ਅਸੀਂ ਇੱਕ ਸੌ ਤੀਹ ਦਾ ਵੇਚਿਆ।
ਬਸ।
ਹਾਂ, ਉਹ ਇੱਕ ਦਿਨ ਬਹੁਤ ਜ਼ੋਰ ਲਾ ਲਿਆ, ਆਪਾਂ ਕਰਜ਼ਾ ਨਹੀਂ ਲੈ ਰਿਹਾ ਜ਼ਿਮੀਂਦਾਰਾਂ ਤੋਂ, ਤੇ ਆਪਾਂ ਕਰਜ਼ਾ ਵੀ ਲਾਉਣਾ ਤੇ ਵਾਤਾਵਰਨ ਵੀ ਬਚਾਉਣਾ।
ਅੱਛਾ ਜੀ, ਠੀਕ ਹੈ ਜੀ।
ਇਹਦਾ ਜਿਹੜਾ ਝੂਠ ਫੈਲਾਇਆ ਗਿਆ ਬਈ ਇਹਨੂੰ ਕੋਈ ਜ਼ਿਮੀਂਦਾਰ ਲਾ ਨਾ ਲਵੇ, ਉਹ ਰੇਹਾਂ ਸਪਰੇਆਂ ਬੰਦ ਹੋ ਜਾਣਗੀਆਂ।
ਝੂਠ ਫਲਾਇਆ ਗਿਆ। ਹਾਂ। ਹੂੰ
ਵੱਡੇ ਵੱਡੇ ਜਿਹੜੇ ਸਬਸਿਡੀ ਮਿਲਦੀ ਆ ਰੋਟਾਵੇਟਰਾਂ ਤੇ, ਸੰਦਾਂ ਤੇ, ਮਸ਼ੀਨਾਂ ਤੇ, ਉਹ ਬੰਦ ਹੋ ਜੂ ਕੰਮ ਬਈ, ਹਨਾ।
ਹਾਂ ਹੂੰ ਹਾਂ, ਉਹ ਬੰਦ ਹੋ ਜੂ।
ਲੁੱਟ ਖਸੁੱਟ ਸਾਰੀ ਬੰਦ ਹੋ ਜਾਣੀ ਆ।
ਹੂੰ, ਦੇਖ ਲਿਆ ਜੀ।
ਮੈਂ ਨਹੀਂ ਕਹਿੰਦਾ ਤੁਸੀਂ ਸਾਰੇ ਹੀ ਇਹ ਲਾ ਲਓ, ਜੇ ਚਾਰ ਪੰਜ ਕਿੱਲੇ ਹੈਗੇ, ਕਿੱਲਾ ਇੱਕ ਬਈ ਵਣ ਖੇਤੀ ਕਰੋ, ਕੱਲਾ ਸਫੈਦਾ ਨਹੀਂ, ਪਪੂਲਰ ਲਾ ਲਓ, ਡੇਕ ਲਾ ਲਓ, ਬਹੁਤ ਕੁਛ ਆ ਬਾਈ ਇਹਦੇ ਵਿੱਚ।
ਹੂੰ ਹੂੰ, ਬਹੁਤ ਕੁਛ ਆ।
ਹਾਂ, ਆਹ ਨਿੰਬੂ ਆ ਗਿਆ ਬਈ।
ਤੇ ਹੋਰ ਜੀ, ਇਹ ਨਿੰਬੂ ਆ ਗਏ।
ਨਿੰਬੂ 'ਚ ਬਈ ਕਿਵੇਂ ਲੁੱਟ ਹੁੰਦੀ ਆ, ਜਿਹੜਾ ਛੋਟਾ ਜਿਹਾ ਬੂਟਾ ਇਹ ਆਪਾਂ ਨੂੰ ਕੁੰਭ ਕਾਠ ਦੇ ਦਿੰਦੇ ਆ ਬਈ, ਜਿਹੜਾ ਸਿਆਲ 'ਚ ਲੱਗਦਾ।
ਹੂੰ, ਹਾਂ।
ਸਿਆਲ 'ਚ ਆਪਾਂ ਬਈ ਦੱਸੋ ਕਿਹੜਾ ਪਾਣੀ ਬਣਾਉਣਾ, ਉਦੋਂ ਇੱਕ ਤਾਂ ਠੰਡ ਹੁੰਦੀ ਆ, ਉਦੋਂ ਇੱਕ ਊਂ ਆਪਾਂ ਨੂੰ ਖੱਟਾ ਖਾਣ ਨੂੰ ਜੀ ਨਹੀਂ ਕਰਦਾ।
ਅੱਛਾ ਜੀ, ਕੋਈ ਲੋੜ ਨਹੀਂ ਹੁੰਦੀ। ਆਲ ਸਪੇਸ ਆ ਗਿਆ ਜੀ।
ਹਾਂ, ਇਹ ਬਈ ਦਸ ਮਸਾਲੇ ਆ ਘੱਟੋ ਘੱਟ ਇਹ 'ਚ। ਜਿਵੇਂ ਆਪਾਂ ਤੁਸੀਂ ਬੋਲਦੇ ਆ ਖੰਘ ਜ਼ੁਕਾਮ ਲੱਗ ਜਾਂਦਾ ਆਪਾਂ ਨੂੰ ਕਈ ਵਾਰੀ, ਹਨਾ, ਤੇ ਇਹ ਤੁਸੀਂ ਚਾਹ 'ਚ ਦੋ ਪੱਤੇ ਪਾ ਲਓ, ਨਾਲੇ ਤਾਂ ਤੁਹਾਡਾ ਰੇਸ਼ਾ ਖੰਘ ਜ਼ੁਕਾਮ ਸਾਰਾ ਠੀਕ ਕਰ ਦੂ, ਨਾਲੇ ਬਈ ਚਾਹ ਦਾ ਟੇਸਟ ਦੇਖੋ ਜੀ।
ਠੀਕ ਹੈ ਜੀ। ਹੂੰ, ਸਹੀ ਗੱਲ ਹੈ। ਹੂੰ, ਠੀਕ ਆ, ਸਹੀ ਗੱਲ ਹੈ। ਕਿੱਡਾ ਕੁ? ਹੂੰ ਹੂੰ
ਹੁਣ ਹੋਰ ਕਿੰਨੂ ਬਹੁਤ ਆ ਗਏ, ਠੀਕ ਹੈ, ਪਰ ਜਿਹੜਾ ਹਬੋਰ ਵਾਲਾ ਕਿੰਨੂ ਹੈ, ਜਿਹੜਾ ਇਹਦਾ ਝਾੜ ਹੈ, ਇਹਦਾ ਟੇਸਟ ਹੈ, ਜਾਂ ਹਬੋਰ ਦੀ ਧਰਤੀ ਜਿਹੜੀ ਕਿੰਨੂ ਵਾਸਤੇ ਬਈ ਕਿਤੇ ਹੈ ਨਹੀਂ ਦੁਨੀਆ 'ਚ।
ਹੂੰ, ਸਹੀ ਗੱਲ ਹੈ। ਹੂੰ ਹੂੰ, ਕਿਤੇ ਨਹੀਂ ਹੈਗੀ, ਸਹੀ ਗੱਲ।
ਹਾਂ, ਇਹ ਆਪਾਂ ਹਬੋਰ ਤੋਂ ਲੈ ਕੇ ਆਉਣੇ, ਆਪਣਾ ਦੋਸਤ ਮਿੱਤਰ ਹੀ ਆ, ਉਹਦੇ ਕੋਲੇ ਪੱਚੀ ਤੀਹ ਕਿੱਲੇ ਨਰਸਰੀ ਦੇ ਹੈਗੇ ਆ।
ਹੂੰ,
ਪੈਲੀ ਥੋੜੀ ਆ, ਉਹ ਅੱਧਾ ਕਿੱਲਾ ਸੜਕ ਤੇ ਖਾਸ ਕਰਕੇ ਬਈ, ਉਹ ਅੱਧਾ ਕਿੱਲਾ ਕਿੱਲਾ ਜ਼ਰੂਰ ਬਾਗ ਲਾਵੇ, ਬਹੁਤ ਵਧੀਆ ਆਮਦਨ, ਢਾਈ ਤਿੰਨ ਲੱਖ ਰੁਪਈਆ ਸਾ ਸੀਜ਼ਨ ਦਾ ਵੱਟੂਗਾ, ਤੇ ਚਾਰ ਪਾਣੀਆਂ ਤੇ ਬਈ ਹੋ ਜਾਂਦੀ ਹੈ ਇਹ।
ਹਾਂਜੀ ਹਾਂਜੀ। ਹੂੰ, ਠੀਕ ਹੈ ਜੀ। ਜੀ
ਇਹ ਬੂਟਾ ਬਈ ਜ਼ਰੂਰ ਇਹ ਤੈਨੂੰ ਬਈ ਗਿਫਟ ਕਰਾਂਗੇ।
ਹਾਂਜੀ ਹਾਂਜੀ।
ਕਈ ਵਾਰ ਆਪਣੇ ਨਾ ਜਵਾਕਾਂ 'ਚ ਜਾਂ ਔਰਤਾਂ 'ਚ ਖੂਨ ਦੀ ਕਮੀ ਆ ਜਾਂਦੀ ਆ, ਠੀਕ ਹੈ, ਚਲੋ ਹਾਂ ਆਇਰਨ ਦੀ, ਖੂਨ ਦੀ, ਇਹ ਹੈਗਾ ਕਰਾਉਂਦਾ ਬਈ।
ਹੂੰ, ਠੀਕ ਹੈ ਜੀ। ਆਇਰਨ ਦੀ ਕਮੀ ਆ ਜਾਂਦੀ ਆ। ਹਾਂਜੀ। ਹਾਂ। ਹੂੰ ਹੂੰ, ਕਰਾਉਂਦਾ। ਲੈ ਵੀ ਮਿੱਤਰੋ, ਅੱਜ ਉੱਥੇ ਆ ਗਏ ਬਈ ਜਿੱਥੋਂ ਆਂਡੇ ਚੋਰੀ ਹੋਏ ਸੀਗੇ। ਖੜਿਆਂਗੇ ਬਈ ਆਪਾਂ ਪਿੰਡ ਭਲਾਈਆਣੇ ਦੇ ਵਿੱਚ, ਬਠਿੰਡਾ ਮੁਕਤਸਰ ਰੋਡ ਦੇ ਉੱਤੇ। ਪਰ ਬਈ ਅੱਜ ਆਪਾਂ ਤੁਹਾਨੂੰ ਦਿਖਾਵਾਂਗੇ ਜੀ ਪੌਦੇ, ਯਾਨੀ ਕਿ ਪਹੁੰਚੇ ਹੋਏਗੇ ਆਪਾਂ Brar Nursery ਦੇ ਵਿੱਚ ਬਾਈ ਰਾਜਵੀਰ ਦੇ ਕੋਲੇ।
ਸਤਿ ਸ੍ਰੀ ਅਕਾਲ ਬਈ ਤਰਸੇਮ, ਹੋਰ ਠੀਕ ਹੈ ਜੀ?
ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਬਰਾੜ ਬਾਈ?
ਬਹੁਤ ਵਧੀਆ, ਆਪਣੇ ਦੱਸੋ ਜੀ।
ਠੀਕ ਠੀਕ ਹੈ ਜੀ। ਕਿਵੇਂ ਕੰਮ ਕਾਰ ਕਿਵੇਂ ਹੈ ਜੀ?
ਕੰਮ ਬਹੁਤ ਵਧੀਆ ਜੀ, ਮਹਾਰਾਜ ਦੀ ਕਿਰਪਾ ਤੇ ਲੋਕਾਂ ਦਾ ਵਿਸ਼ਵਾਸ ਆ ਬਈ, ਬਹੁਤ ਵਧੀਆ ਚੱਲੀ ਜਾਂਦਾ ਕੰਮ। ਹਾਂਜੀ,
ਠੀਕ ਹੈ ਜੀ। ਇੱਧਰ ਕਿਵੇਂ ਆ ਗਏ ਹੁਣ ਆਪਾਂ ਨਰਸਰੀ ਵਾਲੇ ਪਾਸੇ?
ਤੇ ਇਧਰੋਂ ਬਈ ਹੁਣ ਬੱਕਰੀਆਂ ਦਾ ਯਾਰ ਨਾ ਮੇਰੇ ਫਾਰਮ ਵਾਸਤੇ ਲੇਬਰ ਨਹੀਂ ਮਿਲਦੀ ਸੀ, ਮਹੀਨੇ ਬਾਅਦ ਬੰਦਾ ਚੇਂਜ ਹੋ ਜਾਂਦਾ ਸੀਗਾ, ਤੇ ਫਿਰ ਹੁਣ ਬਈ ਕੋਈ ਕੰਮ ਤਾਂ ਕਰਨਾ ਹੀ ਸੀ।
ਠੀਕ ਹੈ ਜੀ। ਹੂੰ,
ਇਹ ਮੈਨੂੰ ਸ਼ੌਂਕ ਵੀ ਆ ਬਈ ਬੂਟਿਆਂ ਦਾ ਪਹਿਲਾਂ ਤੋਂ ਹੀ।
ਠੀਕ ਹੈ ਜੀ। ਹੂੰ,
ਪਿੰਡ 'ਚ ਵੀ ਅਸੀਂ ਬਹੁਤ ਬੂਟੇ ਲਾਉਂਦੇ ਸੀਗੇ, ਮੰਨ ਲਓ ਕਲੱਬ ਰਲ ਕੇ, ਤੇ ਮੇਰੇ ਖੇਤ ਵੀ ਪਹਿਲਾਂ ਬਹੁਤ ਦਰਖਤ ਸੀ, ਤੇ ਇਹ ਬਾਈ ਨਾਲ ਅਸੀਂ ਰਲ ਕੇ ਪਾਰਟਨਰਸ਼ਿਪ ਤੇ ਇੱਥੇ ਕੰਮ ਕੀਤਾ।
ਹਾਂ, ਠੀਕ ਆ, ਠੀਕ ਹੈ,
ਵਧੀਆ ਲੋਕੇਸ਼ਨ ਤੇ ਆਪਣੀ ਨਰਸਰੀ ਹੈ ਬਈ।
ਠੀਕ ਹੈ ਜੀ।
ਹਾਂਜੀ
ਕੁਆਲਿਟੀ ਕਿਵੇਂ ਰਹੂਗੀ? ਬੱਕਰੀਆਂ ਵਾਂਗੂ ਵਧੀਆ ਰਹੂਗੀ ਜਾਂ ਫਿਰ ਕਿਵੇਂ ਰਹੂਗੀ?
ਬਾਈ, ਹਾਂ, ਬੱਕਰੀਆਂ 'ਚ ਵੀ ਕਈ ਭਰਾ ਕਹਿ ਦਿੰਦੇ ਆ ਠੱਗ ਚੋਰ, ਪਰ ਆ ਤੁਹਾਨੂੰ ਪੰਜਾਬ 'ਚ ਤੁਸੀਂ ਕੈਮਰਾ ਲੈ ਕੇ ਤੁਰੇ ਫਿਰੋ, ਜੇ ਇੱਕ ਵੀ ਬੰਦਾ ਤੁਹਾਨੂੰ ਕਹਿ ਜੇ ਬਈ ਬਰਾੜ ਨੇ ਬੱਕਰੀ ਮਾੜੀ ਦਿੱਤੀ ਹੈ, ਕਈ ਵਾਰੀ ਮਾੜੀ ਜਾ ਵੜਦੀ ਸੀ, ਆਪਾਂ ਮੜਾਈ ਆ ਬਈ ਬੱਕਰੀ।
ਹਾਂ ਹਾਂ। ਹੂੰ ਹੂੰ, ਸਹੀ ਗੱਲ ਹੈ ਜੀ। ਮੜਾਈ ਹੈ ਜੀ। ਹੂੰ ਹੂੰ ਹੂੰ, ਠੀਕ ਆ।
ਤੇ ਇਹ 'ਚ ਵੀ ਬਈ ਭਈਆਂ ਨੇ ਇੰਨੀ ਲੁੱਟ ਮਚਾਈ ਆਪਣੇ ਪੰਜਾਬੀਆਂ ਦੇ, ਠੀਕ ਹੈ।
ਜਿਹੜਾ ਸੌ ਵਾਲਾ ਬੂਟਾ ਪੰਜ ਪੰਜ ਸੌ ਛੇ ਛੇ ਸੌ ਦਾ, ਇੱਕ ਤਾਂ ਹੁੰਦੀ ਚੀਜ਼ ਦੁੱਗਣੀ ਵੇਚਣੀ, ਠੀਕ ਆ, ਉਹ ਚੌਗਣੀ ਪਤਾ ਨਹੀਂ ਕਿੰਨੀ ਵੇਚੀ ਨੇ, ਦਸ ਗੁਣਾ ਮਹਿੰਗੀ ਵੇਚੀ ਜਾਂਦੇ ਆ।
ਸਹੀ ਗੱਲ ਹੈ, ਸਹੀ ਗੱਲ ਹੈ, ਸਹੀ ਗੱਲ।
ਤੇ ਬਈ ਪਤਾ ਆਪਣੇ, ਕਿਉਂਕਿ ਆਪਣੇ ਪੰਜਾਬੀ ਭਰਾ ਇਹ ਚ ਨਰਸਰੀ 'ਚ ਬਹੁਤ ਘੱਟ ਹੈ, ਜਿਹੜੇ ਬਾਹਰੋਂ ਆ ਕੇ ਬੈਠੇ, ਚਲੋ ਆਪਾਂ ਨਾਂ ਨਹੀਂ ਲੈਂਦੇ ਨਰਸਰੀਆਂ, ਆ ਸ਼ੀਲਾ ਨਰਸਰੀ, ਆ ਨਰਸਰੀ ਹਨਾ, ਬਾਹਲੀਆਂ ਨਰਸਰੀਆਂ।
ਪਤਾ ਨਹੀਂ ਹੈਗਾ ਜਾਣੀ ਕਿ ਓਲਾ ਬਹੁਤ ਹੈਗਾ, ਹੈ ਨਹੀਂ ਗੇ। ਹੂੰ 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 ਠੀਕ ਆ।
ਤੇ ਹੁਣ ਜਦੋਂ ਆਪਾਂ ਆਏ ਆ ਇਹ 'ਚ ਬਈ ਜਿਹੜੇ ਸੱਤ ਸੌ ਬੂਟੇ ਲੈ ਗਏ, ਉਹ ਵਾਕਈ ਉਹ ਕਹਿੰਦੇ ਆ ਬਈ ਯਾਰ ਆਹ ਰੇਟ ਯਾਰ ਬੂਟਾ ਤਾਂ ਨਹੀਂ ਨਕਲੀ ਕਿਤੇ, ਇੰਨਾ ਸਸਤਾ ਦੇਈ ਜਾਂਦਾ।
ਹੂੰ ਸਹੀ ਗੱਲ, ਸਹੀ ਗੱਲ ਆ।
ਹੁਣ ਬਈ ਸੱਤ ਅੱਠ ਫੁੱਟ ਦਾ ਪਾਮ ਅਸੀਂ ਇੱਕ ਸੌ ਤੀਹ ਦਾ ਵੇਚਿਆ।
ਬਸ
ਹਾਂ, ਉਹ ਇੱਕ ਦਿਨ 'ਚ ਹੀ ਸਾਡੇ ਪਾਮ ਲੱਗ ਗਏ, ਹੁਣ ਨਵੀਂ ਗੱਡੀ ਆਈ ਜਾਂਦੀ ਆ। ਤੇ ਸਾਰਾ ਰੇਟ ਆਪਾਂ ਤੋੜੀ ਬੈਠੇ ਆ ਬਈ ਫਲਾਂ ਦਾ ਵੀ, ਤੇ ਜਿਹੜਾ ਮੇਨ ਆਪਣਾ ਕੰਮ ਹੈਗਾ ਸਪੈਦੇ ਦਾ।
ਠੀਕ ਹੈ ਜੀ। ਹੂੰ ਹੂੰ ਸਫੈਦੇ ਦਾ ਜੀ।
ਹਾਂਜੀ, ਪਪੂਲਰ ਤੇ ਸਪੈਦੇ ਦਾ ਮੇਨ ਕੰਮ ਆਪਣਾ ਜੀ।
ਠੀਕ ਹੈ ਜੀ। ਲੈ ਵੀ ਮਿੱਤਰੋ, ਯਾਨੀ ਕਿ ਕੁਆਲਿਟੀ ਮਿਲੂਗੀ ਚੰਗੀ ਤੇ ਰੇਟ ਹੋਰਾਂ ਨਰਸਰੀ ਨਾਲੋਂ ਘੱਟ ਮਿਲੂਗਾ ਜੀ।
ਘੱਟ ਕੀ ਬਈ ਅੱਧ ਮਿਲੂਗਾ, ਚੈੱਕ ਕਰਕੇ ਆ ਜਾਓ ਜੇ ਬੂਟਾ ਮਿਣ ਲਿਆਓ ਜੇ, ਤੇ ਜਿਹੜੀ ਕੁਆਲਿਟੀ ਹੈ ਚਲੋ ਉਹ ਤਾਂ ਫਲ ਲੱਗੇ ਤੋਂ ਜਾਂ ਕੋਈ ਉਮਰ ਦੇ ਹਿਸਾਬ ਨਾਲ ਪਤਾ ਲੱਗਣਾ, ਉਹਦੀ ਵੀ ਸਾਡੀ ਗਾਰੰਟੀ ਹੋਊਗੀ ਬਈ ਜਿਹੜੀ ਕੁਆਲਿਟੀ ਦੀ ਹੈ।
ਹਾਂ, ਅੱਧ ਦੇ ਵਿੱਚ ਹੈ। ਹੂੰ ਹੂੰ ਹਾਂ ਠੀਕ ਹੈ ਜੀ।
ਹਾਂਜੀ
ਲੈ ਵੀ ਮਿੱਤਰੋ, ਦੇਖ ਸਕਦੇ ਹੋ, ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਜੀ ਸਫੈਦੇ ਦੀ, ਦੱਸੋ ਇਹਦੇ ਬਾਰੇ ਜੀ।
ਹਾਂਜੀ ਕਲੋ ਇਹ ਆ ਗਿਆ ਬਈ ਕਲੋਨ ਸਪੈਦਾ।
ਹੂੰ
ਇਹਨੇ ਬਈ ਆਪਣੇ ਜ਼ਿਮੀਂਦਾਰਾਂ ਨੂੰ ਕਰਜ਼ਾ ਮੁਕਤ ਕਰਨਾ, ਬਹੁਤ ਜ਼ੋਰ ਲਾ ਲਿਆ, ਆਪਾਂ ਕਰਜ਼ਾ ਨਹੀਂ ਲੈ ਰਿਹਾ ਜ਼ਿਮੀਂਦਾਰਾਂ ਤੋਂ, ਤੇ ਆਪਾਂ ਕਰਜ਼ਾ ਵੀ ਲਾਉਣਾ ਤੇ ਵਾਤਾਵਰਨ ਵੀ ਬਚਾਉਣਾ।
ਹੂੰ ਅੱਛਾ ਜੀ, ਠੀਕ ਹੈ ਜੀ। ਹਾਂ ਠੀਕ ਹੈ ਜੀ।
ਵਾਤਾਵਰਨ ਹੁਣ ਬਈ ਕਹਿ ਦਿੰਦੇ ਇਹਦੇ ਨਾਲ ਕਿਵੇਂ ਬਚੂ,
ਪਲੱਸ ਇਹਦੀ ਗੱਲ ਇੱਕ ਹੋਰ ਆ ਵੀ ਯਾਰ ਇਹ ਜ਼ਮੀਨ ਨੂੰ ਬੰਜਰ ਬਣਾਉਂਦਾ ਗਾ, ਠੀਕ ਹੈ ਜੀ, ਪਾਣੀ ਪੀਂਦਾ ਵੱਧ, ਠੀਕ ਹੈ, ਕਾਰਨ ਕੀ ਆ ਉਹ?
ਬੰਜਰ ਬਣਾਤੀ ਜਾਂਦੇ, ਪਾਣੀ ਬਹੁਤ ਪੀਂਦਾ। ਹਾਂ, ਕਾਰਨ ਕੋਈ ਨਹੀਂ ਬਈ, ਉਹ ਗੱਲਾਂ ਕਰੀਆਂ ਇਹਨਾਂ ਨੇ, ਮੰਨ ਲਓ ਇਹਦਾ ਜਿਹੜਾ ਝੂਠ ਫੈਲਾਇਆ ਗਿਆ ਬਈ ਇਹਨੂੰ ਕੋਈ ਜ਼ਿਮੀਂਦਾਰ ਲਾ ਨਾ ਲਵੇ, ਉਹ ਰੇਹਾਂ ਸਪਰੇਆਂ ਬੰਦ ਹੋ ਜਾਣਗੀਆਂ, ਵੱਡੇ ਵੱਡੇ ਜਿਹੜੇ ਸਬਸਿਡੀ ਮਿਲਦੀ ਆ ਰੋਟਾਵੇਟਰਾਂ ਤੇ ਸੰਦਾਂ ਤੇ ਮਸ਼ੀਨਾਂ ਤੇ, ਉਹ ਬੰਦ ਹੋ ਜੂ ਕੰਮ ਬਈ ਹਨਾ, ਲੁੱਟ ਖਸੁੱਟ ਸਾਰੀ ਬੰਦ ਹੋ ਜਾਣੀ ਆ।
ਹਾਂਜੀ ਹਾਂਜੀ ਝੂਠ ਫੈਲਾਇਆ ਗਿਆ। ਹਾਂ ਹੂੰ ਹਾਂ ਹੂੰ ਹਾਂ ਉਹ ਬੰਦ ਹੋ ਜੂ। ਹੂੰ
ਤੇ ਜੇ ਕਿਸੇ ਨੂੰ ਕੋਈ ਸ਼ੱਕ ਹੈਗਾ ਕੋਈ ਹੁਸ਼ਿਆਰਪੁਰ ਜ਼ਿਲ੍ਹੇ 'ਚ ਬਈ ਤੁਸੀਂ ਜਾ ਵੜੋ, ਤੁਹਾਨੂੰ ਪਤਾ ਲੱਗ ਜੂਗਾ ਕਿੰਨਾ ਕਾ ਪਾਣੀ ਪੀਂਦਾ, ਕਿੰਨਾ ਕੈਂਸਰ ਹੁੰਦਾ ਇਹਦੇ ਨਾਲ, ਕਿੰਨੀ ਕੀ ਜ਼ਮੀਨ ਬੰਜਰ ਹੁੰਦੀ ਹੈ ਬਈ।
ਹਾਂ ਠੀਕ ਆ। ਹੂੰ ਸਹੀ ਗੱਲ ਹੈ ਜੀ।
ਠੀਕ ਹੈ, ਬੰਜਰ ਤਾਂ ਬਈ ਹੁਣ ਵੀ ਕਰੀ ਜਾਂਦੇ ਆਪਾਂ, ਰੇਹਾਂ ਸਪਰੇਆਂ ਪਾ ਪਾ ਕੇ ਦਸ ਦਸ ਵੀਹ ਵੀਹ ਗੱਟੇ ਆ, ਹੁਣ ਡਾਈ ਮੂਣੀਆਂ ਨਹੀਂ ਮਿਲਦੀ, ਜਿੱਦਣ ਮਿਲ ਗਈ ਇਹਦੇ ਗੱਟੇ ਵਧਾਉਣ ਲੱਗ ਜਾਂਗੇ।
ਹੂੰ ਹਾਂ ਕਰ ਰਹੇ ਆ ਜੀ। ਹੂੰ ਸਹੀ ਗੱਲ। ਉਹ ਕੀ ਹੈਗਾ, ਉਹ ਕੀ ਹੈ?
ਯੂਰੀਆ ਦਾ ਤਾਂ ਹਾਂ, ਇਹ 'ਚ ਬਈ ਕੋਈ ਨਾ ਰੇਹ ਨਾ ਸਪਰੇਅ, ਨਾ ਕੋਈ ਲੇਬਰ, ਨਾ ਕੋਈ ਟਰੈਕਟਰ, ਨਾ ਕੋਈ ਡੀਜ਼ਲ, ਨਾ ਕੋਈ ਸੰਦ ਸੰਦੇੜਾ, ਨਾ ਕੋਈ ਰਾਖੀ ਇਹਦੀ।
ਹਾਂ ਹੂੰ ਠੀਕ ਆ, ਠੀਕ ਹੈ ਜੀ। ਕਮਾਈ ਕਿੰਨੀ ਹੈ ਜੀ ਆਪਾਂ ਕਮਾਈ ਦੀ?
ਕਮਾਈ ਬਈ ਇਹਦੀ ਬਹੁਤ ਹੈ।
ਹੂੰ ਹੂੰ
ਕਮਾਈ ਮੈਂ ਥੋੜ੍ਹੀ ਜਿਹੀ ਤੁਹਾਨੂੰ ਦੱਸ ਦਿੰਦਾ। ਜਿਹੜਾ ਆਪਾਂ ਬੂਟਾ ਦਿੰਦੇ ਹਾਂ ਵੀਹ ਰੁਪਈਆਂ ਦਾ, ਵੀਹ ਰੁਪਈਆਂ ਦਾ ਕਲੋਨ ਸਪੈਦਾ, ਪੀ ਤੇਈ ਵੈਰਾਈਟੀ ਹੈ ਇਹਦੀ।
ਸਿਰਫ ਵੀਹ ਰੁਪਈਆਂ ਦਾ। ਹੂੰ ਵੀਹ ਤੇਈ ਵੈਰਾਈਟੀ ਹੈ ਜੀ।
ਹਾਂਜੀ, ਜਦੋਂ ਇਹਨੂੰ ਆਪਾਂ ਖੇਤ ਚ ਲਾਤਾ, ਇਹ ਦੋ ਤਰੀਕਿਆਂ ਨਾਲ ਲਾ ਸਕਦੇ ਹਾਂ।
ਹੂੰ ਹੂੰ ਹਾਂਜੀ।
ਹੁਣ ਤਾਂ ਖੇਤ ਜਿਵੇਂ ਆਪਣੇ ਝੋਨਾ ਹੈਗਾ ਲੱਗਿਆ, ਹੁਣ ਆਪਾਂ ਘੇਰਾ ਲਾ ਸਕਦੇ ਹਾਂ ਬਾਉਂਡਰੀ, ਇਹ 'ਚ ਵੀ ਬਹੁਤ ਵਧੀਆ ਆਮਦਨ ਹੋ ਜੂ।
ਹੂੰ ਠੀਕ ਹੈ ਜੀ।
ਇਹ ਜਿਹੜਾ ਘੇਰਾ ਲਾਤਾ ਆਪਾਂ, ਇਹ ਪੰਜ ਸਾਲਾਂ ਦੀ ਖੇਤੀ ਆ ਬਈ, ਚਾਰ ਤੋਂ ਛੇ ਸਾਲ ਦੇ ਵਿੱਚ, ਪਰ ਆਪਾਂ ਪੰਜ ਸਾਲ ਮੰਨ ਕੇ ਚੱਲਦੇ ਹਾਂ।
ਹੂੰ ਹੂੰ ਠੀਕ ਹੈ ਜੀ, ਪੰਜ ਸਾਲਾਂ ਦੇ। ਠੀਕ ਹੈ।
ਠੀਕ ਹੈ, ਪਹਿਲਾਂ ਵੀ ਵੱਢਿਆ ਜਾਂਦਾ, ਬਾਅਦ 'ਚ ਵੀ ਵੱਢਿਆ ਜਾਂਦਾ।
ਹੂੰ ਠੀਕ ਹੈ।
ਪੰਜ ਸਾਲਾਂ 'ਚ ਬਈ ਤਿੰਨ ਤੋਂ ਚਾਰ ਕੁਇੰਟਲ ਦਾ ਹੋ ਜਾਂਦਾ ਬਾਉਂਡਰੀ ਤੇ। ਜੇ ਆਪਾਂ ਪੂਰਾ ਖੇਤ ਲਾਉਣਾ, ਕਿੱਲਾ, ਦੋ ਕਿੱਲੇ, ਪੰਜ ਕਿੱਲੇ, ਉਹ 'ਚ ਲੱਗਦਾ ਸੱਤ ਸੌ ਬੂਟਾ, ਉਹ 'ਚ ਆਉਂਦਾ ਦੋ ਕੁਇੰਟਲ ਤੋਂ ਲੈ ਕੇ ਤਿੰਨ ਕੁਇੰਟਲ ਵਜਨ।
ਬਾਉਂਡਰੀ 'ਤੇ। ਹੂੰ ਹੂੰ ਹੂੰ
ਤੇ ਜਿਹੜਾ ਅੱਜ ਦਾ ਆਪਣਾ ਹੁਸ਼ਿਆਰਪੁਰ ਦਾ ਤੇ ਜਮਨਾ ਨਗਰ ਦਾ ਜਿਹੜਾ ਮਿੱਲਾਂ ਦਾ ਰੇਟ ਹੈਗਾ, ਬਾਰਾਂ ਸੌ ਤੋਂ ਲੈ ਕੇ ਤੇਰਾਂ ਸੌ ਰੁਪਿਆ ਰੇਟ ਆ ਬਾਈ।
ਠੀਕ ਹੈ ਜੀ। ਹੂੰ ਹੂੰ ਠੀਕ ਆ।
ਤੇ ਜਿਹੜਾ ਆਮ ਹੈਗਾ ਜਿਵੇਂ ਆਪਣੇ ਸੋਡੇ ਧੂਰੀ ਹੋ ਗਈ, ਆਪਣੇ ਡੱਬ ਵਾਲੇ ਹੋ ਗਈ, ਬਠਿੰਡੇ ਹੋ ਗਈ, ਆਮ ਲੱਕੜ ਮੰਡੀ ਹੈਗੀ ਆ, ਹਜ਼ਾਰ ਗਿਆਰਾਂ ਸੌ ਬਈ ਇਹਦਾ ਰੇਟ ਹੈਗਾ।
ਹੂੰ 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 ਹੂੰ
ਤੇ ਆਮਦਨ ਬਈ ਤੁਸੀਂ ਜੋੜ ਲਓ, ਲੱਖਾਂ 'ਚ ਜਾਂਦੀ ਹੈ, ਤੇ ਖਰਚਾ ਤੁਹਾਡਾ ਕੁਛ ਵੀ ਨਹੀਂਗਾ।
ਠੀਕ ਹੈ ਜੀ। ਠੀਕ ਠੀਕ ਹੈ ਜੀ।
ਹਾਂ,
ਯਾਨੀ ਕਿ ਆਪਣੀ ਉਹ ਦੂਜੀ ਖੇਤੀ ਦੇ ਵਿੱਚ ਉਨੀ ਕਮਾਈ ਹੁੰਦੀ ਨਹੀਂ ਜਿੰਨੀ ਇਹਦੇ ਵਿੱਚੋਂ ਕਰ ਸਕਦੇ ਹਾਂ।
ਬਾਈ ਉਹ ਚ ਤਾਂ ਆਪਾਂ ਕਰ ਕਰ ਦੇਖ ਲਿਆ, ਨਹੀਂ ਹੁੰਦਾ।
ਕਰ ਕਰ ਦੇਖ ਲਿਆ ਜੀ।
ਮੈਂ ਨਹੀਂ ਕਹਿੰਦਾ ਤੁਸੀਂ ਸਾਰੇ ਹੀ ਇਹ ਲਾ ਲਓ, ਜੇ ਚਾਰ ਪੰਜ ਕਿੱਲੇ ਹੈਗੇ, ਕਿੱਲਾ ਇੱਕ ਬਾਈ ਵਣ ਖੇਤੀ ਕਰੋ, ਕੱਲਾ ਸਪੈਦਾ ਨਹੀਂ, ਪਪੂਲਰ ਲਾ ਲਓ, ਡੇਕ ਲਾ ਲਓ, ਬਹੁਤ ਕੁਛ ਆ ਬਾਈ ਇਹਦੇ ਵਿੱਚ।
ਹਾਂ। ਹੂੰ ਹੂੰ ਠੀਕ, ਬਹੁਤ ਕੁਛ ਆ।
ਹਾਂ, ਪਰ ਤੁਸੀਂ ਵਣ ਖੇਤੀ ਇਹਦਾ ਵੀ ਪ੍ਰਚਾਰ ਹੀ ਨਹੀਂ ਕੀਤਾ ਗਿਆ।
ਸਹੀ ਗੱਲ ਹੈ।
ਡੈਰੀ ਫਾਰਮ ਦਾ, ਬੱਕਰੀ ਪਾਲਣ ਦਾ, ਸੂਰ ਪਾਲਣ ਦਾ, ਮੁਰਗੀ ਪਾਲਣ ਦਾ, ਆਹ ਝੋਨਾ ਦਾ, ਬਾਗਬਾਨੀ, ਖੁੰਭਾਂ ਦਾ, ਸਾਰਾ ਉਹਨਾਂ ਨੇ ਜ਼ੋਰ ਦਿੱਤਾ, ਪਰ ਵਣ ਖੇਤੀ ਤੇ ਕਿਸੇ ਨੇ ਜ਼ੋਰ ਨਹੀਂ ਦਿੱਤਾ ਬਾਈ।
ਹੂੰ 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 ਕਿਸੇ ਨੇ ਜ਼ੋਰ ਨਹੀਂ ਦਿੱਤਾ ਹੈਗਾ।
ਇਹ ਮੇਰੀ ਕੋਸ਼ਿਸ਼ ਆ ਹਰੇਕ ਜ਼ਿਮੀਂਦਾਰ ਨੂੰ ਮੈਂ ਬਈ ਅੱਧਾ ਅੱਧਾ ਕਿੱਲਾ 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 ਲਵਾਉਣਾ ਹੀ ਲਵਾਉਣਾ ਬਾਈ ਇਹ।
ਹੂੰ ਹੂੰ ਲੈ ਵੀ ਮਿੱਤਰੋ ਆ ਜਾਓ, ਸਿਰਫ ਵੀਹ ਰੁਪਏ ਤੋਂ ਸਫੈਦਾ ਜਿਹੜਾ ਤੁਸੀਂ ਲੈ ਕੇ ਜਾ ਸਕਦੇ ਹੋ।
ਹਾਂ, ਇਹਦੇ ਵਿੱਚ ਵੀ ਬਾਈ ਲੁੱਟ ਹੋ ਰਹੀ ਆ।
ਹਾਂ,
ਇਹਦੇ ਵਿੱਚ ਬਾਰਾਂ ਰੁਪਈਆਂ ਤੋਂ ਲੈ ਕੇ ਵੀਹ ਰੁਪਈਆਂ ਤੱਕ ਰੇਟ ਹੈ।
ਬਾਰਾਂ ਤੋਂ ਲੈ ਕੇ ਵੀਹ ਤੱਕ।
ਵੀਹ ਰੁਪਈਏ ਲਾਸਟ ਹੈਗਾ, ਵੀਹ ਰੁਪਈਏ।
ਹਾਂ ਜੀ, ਠੀਕ ਹੈ ਜੀ। ਬਾਰਾਂ ਵਾਲਾ ਕਿਵੇਂ ਆ ਜਿਹੜਾ ਵੀ ਵੀ ਬਾਰਾਂ ਵਾਲਾ ਹੈਗਾ?
ਕਹੀਏ ਹੁੰਦਾ ਉਹ ਵੀ ਵਧੀਆ ਬਈ, ਕਲੋਨ ਹੁੰਦਾ, ਪਰ ਜਿਵੇਂ ਇਹ ਪੀ ਤੇਈ ਵੈਰਾਈਟੀ ਇਹ ਹਰੇਕ ਥਾਂ ਤੋਂ ਨਹੀਂ ਮਿਲਦਾ।
ਹਾਂਜੀ, ਠੀਕ ਆ।
ਇਹਦੀ ਨਾ ਨਕਲ ਆਈ ਹੈ ਦੋ ਸੌ ਇਕਹੱਤਰ ਜਾਂ ਹੋਰ ਵੈਰਾਈਟੀਆਂ ਇਹਦੇ ਜਮਾਂ ਸੇਮ ਆ, ਤੁਹਾਨੂੰ ਪਤਾ ਨਹੀਂ ਲੱਗਣਾ ਫਾਰਮਰ ਨੂੰ, ਠੀਕ ਹੈ, ਸਾਨੂੰ ਤਾਂ ਪਤਾ।
ਦੋ ਸੌ ਇਕਹੱਤਰ ਜੀ। ਹੂੰ ਠੀਕ ਹੈ। ਹੂੰ
ਤੇ ਉਹ ਦੇਈ ਜਾਂਦੇ ਆ, ਚੇਪੀ ਜਾਂਦੇ ਆ, ਠੀਕ ਹੈ।
ਹੂੰ
ਅੱਡੋ ਅੱਡ ਕਲੋਨ ਆਉਂਦਾ ਜਿਹੜਾ, ਪਰ ਪੀ ਤੇ ਹੀ ਹੈ, ਇਹਦੀ ਸਾਫ ਸਫਾਈ ਵਾਲੀ ਹੈ, ਆਪੇ ਨੇ ਪੱਤੇ ਝੜਨੇ ਆ, ਠੀਕ ਹੈ।
ਹੂੰ ਠੀਕ ਆ। ਹੂੰ
ਜਾੜੇ ਦੀ ਫੁੱਟ ਡੇਢ ਫੁੱਟ ਹੁੰਦੀ ਹੈ, ਕੋਈ ਪਾਣੀ ਪੂਣੀ ਨਹੀਂ ਪੀਂਦਾ, ਇਹ ਵੀ ਵਹਿਮ ਆ ਦੂਰ ਹਨਾ।
ਠੀਕ, ਬਸ ਠੀਕ ਹੈ।
ਤੇ ਸਾਰਾ ਸਿਸਟਮ ਓਕੇ ਆ ਬਈ ਇਹਦਾ।
ਹੂੰ ਠੀਕ ਹੈ ਜੀ।
ਹਾਂਜੀ,
ਲੈ ਵੀ ਮਿੱਤਰੋ ਆ ਜਾਓ, ਤੁਸੀਂ ਫਾਇਦਾ ਵੀ ਲੈ ਕੇ ਜਾ ਸਕਦੇ ਹੋ। ਆਜੋ ਬਾਈ ਜੀ, ਅੱਗੇ ਚੱਲੀਏ ਆਪਾਂ। ਅੱਗੇ ਹੋਰ ਕੀ ਹੈ ਜੀ ਅੱਗੇ ਆਪਣੇ ਕੋਲੇ?
ਆ ਜਾਓ
ਆਜੋ ਬਾਈ, ਅੱਗੇ ਚੱਲਦੇ ਆਂਗੇ।
ਇੱਧਰ ਦੇ
ਦੇਖ ਸਕਦੇ ਹੋਗੇ ਹੋਰ ਵੀ ਬਾਈ ਉਰੇ ਤੁਸੀਂ ਫਲਾਂ ਵਾਲੇ ਪੌਦੇ ਵੀ ਲੈ ਕੇ ਜਾ ਸਕਦੇ ਹੋਗੇ।
ਬਾਈ। ਅਸੀਂ ਮੇਨ ਕੰਮ ਕਰਿਆ ਸੀ ਅਸੀਂ ਸਪੈਦੇ ਦਾ, ਇਹ ਸਪੈਦਾ ਹੀ ਹੈ, ਇਹ ਥੋੜਾ ਜਿਹਾ ਖਰਾਬ ਜਿਹੜਾ ਅਸੀਂ ਕੱਢ ਦਿੰਦੇ ਹਾਂ ਵਿੱਚੋਂ ਬੂਟਾ ਆ ਜਾਂਦਾ।
ਆ ਆ ਅੱਛਾ, ਠੀਕ ਹੈ, ਠੀਕ ਹੈ ਜੀ।
ਹੁਣ ਜਿਵੇਂ ਆ ਜਾਓ ਬਾਈ, ਅਸੀਂ ਪਹਿਲਾਂ ਬਾਈ ਤਰਸੇਮ ਰੱਖਿਆ ਸੀ ਇਕੱਲਾ ਸਪੈਦਾ।
ਹਾਂ,
ਜਦੋਂ ਭਰਾ ਸਪੈਦਾ ਲੈਣ ਆਉਂਦੇ ਕਹਿੰਦੇ ਯਾਰ ਫਲਾਂ ਦੇ ਬੂਟੇ ਵੀ ਰੱਖ ਲਓ ਯਾਰ, ਸਾਨੂੰ ਤਾਂ ਲੁੱਟੀ ਜਾਂਦੇ ਆ।
ਸਹੀ ਗੱਲ ਹੈ।
ਹੁਣ ਆਹ ਜਿਹੜਾ ਹੈਗਾ, ਹਾਂ ਇਹ ਚੀਕੂ ਆ ਬਾਈ, ਆਹ ਦੇਖੋ ਬੂਟੇ ਦੇਖੋ,
ਚੀਕੂ ਆ ਗਿਆ ਜੀ, ਚੀਕੂ ਹੈ ਜੀ। ਕਿਹੜਾ ਚੀਕੂ ਹੈ ਜੀ ਇਹ?
ਇਹ ਕਾਲੀ ਪੱਤੀ ਆ ਜਿਹੜਾ ਲੱਗਦਾ ਆਪਣੇ ਜੀ।
ਕਾਲਾ ਪੱਤੀ ਹੈ, ਠੀਕ ਹੈ ਜੀ, ਕਾਲੀ ਪੱਤੀ ਚੀਕੂ।
ਤੇ ਇਹ ਬਾਈ ਇੱਕ ਨਾ ਹੁੰਦਾ ਨਰਸਰੀਆਂ ਵਾਲੇ ਇਕੱਲੀ ਹਾਈਟ ਦਿਖਾ ਦਿੰਦੇ ਆ, ਇਹ ਬਾਈ ਕੱਟ ਕੱਟ ਕੇ ਗ੍ਰਾਫਟਡ ਕਰਕੇ ਨਾ ਪੂਰੇ ਭਾਰੇ ਮੁੱਢ ਬਣਾਏ ਆ ਸਾਰਿਆਂ ਦੇ ਇਹਨਾਂ ਦੇ।
ਹਾਂ ਜੀ। ਹੂੰ ਠੀਕ ਹੈ ਜੀ। ਹਾਂ,
ਹਾਂ, ਇਹ ਐਤਕੀ ਲੱਗੂਗਾ, ਚਾਰ ਪੰਜ ਸਾਲਾਂ ਦਾ ਪੌਦਾ ਹੈ।
ਚਾਰ ਪੰਜ ਸਾਲ ਦਾ ਹੋ ਗਿਆ ਜੀ ਇਹ।
ਹਾਂ, ਜਿਹੜਾ ਹੁਣ ਮੇਰੇ ਭਰਾ ਕਿਸੇ ਨੇ ਅੰਬ ਤੇ ਚੀਕੂ ਲਾਉਣਾ, ਉਹ ਵੱਡਾ ਹੀ ਲਾਓ, ਛੋਟਾ ਨਾ ਲਾਓ।
ਹੂੰ
ਛੋਟਾ ਤੁਸੀਂ ਬਹੁਤ ਲਾਓਗੇ, ਇਹ ਬਈ ਸਾਲ ਦੇ ਵਿੱਚ ਅੱਧਾ ਫੁੱਟ ਹੀ ਵੱਧਦਾ।
ਸਹੀ ਗੱਲ ਹੈ ਜੀ। ਠੀਕ ਹੈ ਜੀ। ਕਿੰਨੇ ਰੁਪਏ ਦਾ ਪੌਦਾ ਜੀ ਆਪਾਂ?
ਇਹ ਬਈ ਅਲੱਗ-ਅਲੱਗ ਹੈ, ਆਪਣੇ ਕੋਲੋਂ ਢਾਈ ਸੌ ਤੋਂ ਸ਼ੁਰੂ ਹੋ ਜਾਂਦਾ ਤੇ ਬਾਰਾਂ ਤੇਰਾਂ ਸੌ, ਇਹ ਬਾਰਾਂ ਤੇਰਾਂ ਸੌ ਦਾ ਵੱਡਾ ਪੌਦਾ ਹੈਗਾ।
ਹੂੰ ਹਾਂਜੀ।
ਐਦੋਂ ਥੋੜ੍ਹਾ ਜਿਹਾ ਛੋਟਾ ਹੈਗਾ ਜਿਹੜਾ, ਉਹ ਹੈਗਾ ਛੇ ਸੱਤ ਸੌ ਦਾ।
ਹੂੰ ਹੂੰ
ਤੇ ਜਿਹੜਾ ਜਿਵੇਂ ਉਹਨੂੰ ਵੀ ਲੱਗਣਗੇ, ਜਿਵੇਂ ਆਹ ਪਿਆ, ਹਾਂ ਜਿਹੜਾ ਛੋਟਾ ਆ ਗਿਆ ਇਹ ਢਾਈ ਸੌ ਦਾ, ਦੋ ਸੌ ਦਾ ਦਿੰਨੇ ਆਪਾਂ ਬਈ।
ਉਹ ਵੱਡੀ ਏਜ ਵਾਲਾ ਉਹ ਆ, ਛੋਟੀ ਏਜ ਵਾਲਾ। ਠੀਕ ਹੈ ਜੀ।
ਹਾਂ, ਆਹ ਨਿੰਬੂ ਆ ਗਿਆ ਬਈ।
ਅੱਗੇ ਹੋਰ ਜੀ? ਇਹ ਨਿੰਬੂ ਆ ਗਿਆ।
ਨਿੰਬੂ 'ਚ ਬਈ ਕਿਵੇਂ ਲੁੱਟ ਹੁੰਦੀ ਆ, ਜਿਹੜਾ ਛੋਟਾ ਜਿਹਾ ਬੂਟਾ ਇਹ ਆਪਾਂ ਨੂੰ ਕੁੰਭ ਕਾਠ ਦੇ ਦਿੰਦੇ ਆ ਬਈ, ਜਿਹੜਾ ਸਿਆਲ 'ਚ ਲੱਗਦਾ।
ਹੂੰ ਹਾਂ।
ਸਿਆਲ 'ਚ ਆਪਾਂ ਬਈ ਦੱਸੋ ਕਿਹੜਾ ਪਾਣੀ ਬਣਾਉਣਾ, ਉਦੋਂ ਇੱਕ ਤਾਂ ਠੰਡ ਹੁੰਦੀ ਆ, ਉਦੋਂ ਇੱਕ ਊਂ ਆਪਾਂ ਨੂੰ ਖੱਟਾ ਖਾਣ ਨੂੰ ਜੀਅ ਨਹੀਂ ਕਰਦਾ ਨਾ।
ਅੱਛਾ ਜੀ। ਕੋਈ ਲੋੜ ਨਹੀਂ ਹੁੰਦੀ, ਕੋਈ ਲੋੜ ਨਹੀਂ ਹੈਗੀ।
ਤੇ ਜਦੋਂ ਗਰਮੀ 'ਚ ਲੋੜ ਹੁੰਦੀ ਆ ਬਈ, ਉਦੋਂ ਨਿੰਬੂ ਨਹੀਂ ਲੱਗਦੇ।
ਹੂੰ ਹੂੰ
ਇਹ ਬਾਰਾਂ ਮਾਸੀ ਆ ਬਈ, ਇਹ ਗਰਮੀ 'ਚ ਵੀ ਲੱਗਣਗੇ, ਸਿਆਲ 'ਚ ਵੀ ਲੱਗਣਗੇ ਬਈ।
ਬਾਰਾਂ ਮਾਸੀ ਆ। ਠੀਕ ਹੈ ਜੀ। ਵੈਰਾਈਟੀ ਕਿਹੜੀ ਹੁੰਦੀ ਹੈ ਇਹਦੀ? ਵੈਰਾਈਟੀ ਦੁਕਨਾ?
ਇਹ ਬਈ ਬਾਰਾਂ ਮਾਸੀ ਕਹਿ ਦਿੰਦੇ ਉਹਨੂੰ।
ਅੱਛਾ ਠੀਕ, ਬਾਰਾਂ ਮਾਸੀ ਕਹਿੰਦੇ ਨੇ ਇਹ ਜੀ।
ਹਾਂ, ਬਹੁਤ ਵਧੀਆ ਵੈਰਾਈਟੀ ਹੈ। ਇਹ ਚਕੋਤਰਾ ਆ ਗਿਆ ਬਈ, ਜਿਹੜੇ ਭਰਾ ਹੁਣ ਦਾਰੂ ਜਾਂ ਜਿਵੇਂ ਵੀ ਲੀਵਰ ਦੇ ਸੱਤਿਆਨਾਸ਼ ਮਾਰੀ ਬੈਠੇ ਆ, ਇਹ ਫਰੂਟ ਬਈ ਲੀਵਰ ਵਾਸਤੇ ਬਹੁਤ ਚੰਗਾ ਤੇ ਸੋਹਣਾ ਵੀ ਲੱਗਦਾ ਤੇ ਪੂਰਾ ਵੱਡੇ ਸਾਈਜ਼ 'ਚ ਲੱਗਦਾ ਇਹ।
ਚਕੋਤਰਾ ਆ ਗਿਆ ਜੀ। ਠੀਕ ਹੈ, ਲੇਬਰ ਵਾ। ਹੂੰ ਹਾਂ। ਹੂੰ ਪੂਰੇ ਵੱਡੇ ਸਾਈਜ਼ 'ਚ ਹੁੰਦਾ ਹੈ।
ਹਾਂ, ਇਹ ਵੀ ਬਈ ਬੂਟਾ ਜਾ, ਇਹ ਸਾਰਾ ਸੱਤਰਾਂ ਅੱਸੀਆਂ ਰੁਪਈਆਂ ਦਾ ਬੂਟਾ ਹੀ ਆ ਬਈ।
ਹੂੰ ਠੀਕ ਹੈ ਜੀ। ਅੱਗੇ ਉਹ ਆ ਗਈ ਜੀ ਡਰੈਗਨ ਫਰੂਟ ਆ ਵੀ।
ਇਹ ਆਪਣਾ ਡਰੈਗਨ ਫਰੂਟ ਆ ਗਿਆ ਜੀ।
ਡਰੈਗਨ ਫਰੂਟ ਆ ਗਿਆ ਮਿੱਤਰੋ, ਮਹਿੰਗਾ ਫਲ ਆ ਗਿਆ ਜੇ ਦੇਖਿਆ ਜਾਵੇ ਤਾਂ।
ਹਾਂ, ਇਹ ਹੁਣ ਕਈ ਭਰਾ ਕਹਿੰਦੇ ਪੰਜ ਸਾਲ ਲੱਗਦਾ ਨਹੀਂ, ਇਹ ਜਿਹੜਾ ਆਪਣੇ ਕੋਲੇ ਬਈ ਇਹ ਦੋ ਢਾਈ ਸਾਲਾਂ ਤੋਂ ਬਾਅਦ ਫਰੂਟ ਚੱਕਣ ਲੱਗ ਜਾਊਗਾ।
ਹੂੰ ਹਾਂ,
ਪਰ ਇਹਦੇ ਵਾਸਤੇ ਤੁਹਾਨੂੰ ਇੱਕ ਪਿੱਲਰ ਚਾਹੀਦਾ, ਖੰਭਾ ਚਾਹੀਦਾ, ਤੇ ਉਹਦੇ ਘੇਰੇ ਨਾਲ ਚਾਰ ਬੂਟੇ ਲਾਉਣੇ ਆ।
ਠੀਕ ਹੈ ਜੀ। ਹੂੰ, ਚਾਰ ਬੂਟੇ ਲਾਉਣੇ ਆ ਜੀ।
ਹਾਂ, ਬਸ ਇਹ ਕੁਛ ਨਹੀਂ ਕਰਨਾ, ਨਾ ਕੋਈ ਰੇਹ ਨਾ, ਜਦੋਂ ਨਵੀਂ ਅੱਖ ਕੱਢੂਗਾ ਉਹਨੂੰ ਨਾਲ ਬੰਨ ਦੇਣਾ, ਬੰਨਣਾ ਆਪਾਂ ਬਸ।
ਹੂੰ, ਬੰਨਣਾ ਆਪਾਂ, ਠੀਕ ਹੈ।
ਹਾਂ, ਬਸ ਫਿਰ ਚੱਲੀ ਜਾਂਦਾ।
ਇਹ ਕਿੰਨੇ ਰੁਪਏ ਦਾ ਇੱਕ ਜੀ?
ਇਹ ਬਈ ਆਪਾਂ ਅੱਸੀ ਰੁਪਈਆਂ ਦੇ ਦਿਆਂਗੇ। ਹਾਂ, ਬਹੁਤ ਰੇਟ ਘੱਟ ਹੈ, ਮੰਨ ਲਓ ਸੌ ਡੇਢ ਸੌ ਦਾ ਹੈਗਾ ਊਂ ਆਮ।
ਠੀਕ ਹੈ ਜੀ। ਲੈ ਵੀ ਜਾਣੀ ਕਿ ਹੋਰ ਨਾ ਤੁਹਾਨੂੰ ਅੱਧੇ ਰੇਟ ਦੇ ਵਿੱਚ ਹੀ ਮਿਲੂ ਕੰਮ ਉਰੇ।
ਹਾਂ, ਆਹ ਹੁਣ ਆ ਗਿਆ ਬਈ ਆਲ ਸਪਾਈਸੀ।
ਆਲ ਸਪੇਸ ਆ ਗਿਆ ਇਹ।
ਹਾਂ, ਇਹ ਬਈ ਦਸ ਮਸਾਲੇ ਆ ਘੱਟੋ ਘੱਟ ਇਹ 'ਚ। ਜਿਵੇਂ ਆਪਾਂ ਤੁਸੀਂ ਬੋਲਦੇ ਆ ਖੰਘ ਜ਼ੁਕਾਮ ਲੱਗ ਜਾਂਦਾ ਆਪਾਂ ਨੂੰ ਕਈ ਵਾਰੀ ਹਨਾ, ਤੇ ਇਹ ਤੁਸੀਂ ਚਾਹ 'ਚ ਦੋ ਪੱਤੇ ਪਾ ਲਓ, ਨਾਲੇ ਤਾਂ ਤੁਹਾਡਾ ਰੇਸ਼ਾ ਖੰਘ ਜ਼ੁਕਾਮ ਸਾਰਾ ਠੀਕ ਕਰ ਦੂ, ਨਾਲੇ ਬਈ ਚਾਹ ਦਾ ਟੇਸਟ ਦੇਖੋ ਜੀ।
ਠੀਕ ਹੈ ਜੀ। ਹੂੰ ਹੂੰ, ਸਹੀ ਗੱਲ ਹੈ। ਹੂੰ, ਠੀਕ ਆ, ਸਹੀ ਗੱਲ ਹੈ। ਕਿੱਡਾ ਕੁ ਵੱਡਾ ਹੁੰਦਾ ਪੌਦਾ ਆਪਣੇ ਦੀ ਗੱਲ?
ਇਹ ਬਈ ਜੇ ਤਾਂ ਗਮਲੇ 'ਚ ਲਾ ਲਓਗੇ ਥੋੜਾ ਹੋ ਜਾਊਗਾ, ਤੇ ਨਹੀਂ ਐ ਪੂਰਾ ਝਾੜ ਜਿਹਾ ਬਣ ਜਾਂਦਾ।
ਹੂੰ, ਪੂਰਾ।
ਹਾਂ, ਇਹ ਤੇ ਮੰਨ ਲਓ ਚਾਰ ਪੰਜ ਫੁੱਟ ਤੱਕ ਜਾ ਵੜਦਾ।
ਠੀਕ ਆ।
ਬਹੁਤ ਵਧੀਆ ਵੈਰਾਈਟੀ ਆ ਘਰੇ ਲਾਉਣ ਨੂੰ।
ਲੈ ਵੀ
ਇਹ ਆਲ ਸਪਾਈਸੀ ਵੱਜਦਾ, ਇਹ ਸਰਚ ਮਾਰ ਕੇ ਦੇਖੋ ਇਹ ਤੁਸੀਂ, ਮੈਡੀਸਨ ਪਲਾਂਟ 'ਚ ਆ ਜਾਂਦਾ ਜੀ।
ਆਲ, ਠੀਕ ਹੈ, ਠੀਕ ਹੈ ਜੀ। ਹੋਰ ਅੱਗੇ ਕੀ ਦਿਖਾਓਗੇ?
ਮੇਨ ਆਪਣੇ ਕੋਲੇ ਆ ਗਿਆ ਜੀ ਹਬੋਰ ਦਾ ਕਿੰਨੂ।
ਕਿੰਨੂ।
ਹਾਂ, ਹਬੋਰ ਦਾ ਆਪਣੇ ਕੋਲੇ, ਤੇ ਬਈ ਕੈਲੀਫੋਰਨੀਆ ਕਹਿ ਜਾਂਦੇ ਹਬੋਰ ਨੂੰ, ਠੀਕ ਹੈ।
ਹਾਂਜੀ, ਹਾਂ, ਸਹੀ ਗੱਲ ਹੈ।
ਪੂਰੇ ਪੰਜਾਬ ਕੀ ਇੰਡੀਆ ਦੇ ਵਿੱਚ ਜਿਹੜਾ ਹੁਣ ਹੋਰ ਕਿੰਨੂ ਬਹੁਤ ਆ ਗਏ, ਠੀਕ ਹੈ, ਪਰ ਜਿਹੜਾ ਹਬੋਰ ਵਾਲਾ ਕਿੰਨੂ ਹੈ, ਜਿਹੜਾ ਇਹਦਾ ਝਾੜ ਹੈ, ਇਹਦਾ ਟੇਸਟ ਹੈ, ਜਾਂ ਹਬੋਰ ਦੀ ਧਰਤੀ ਜਿਹੜੀ ਕਿੰਨੂ ਵਾਸਤੇ ਬਈ ਕਿਤੇ ਹੈ ਨਹੀਂ ਦੁਨੀਆ 'ਚ।
ਹੂੰ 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 ਹੂੰ, ਸਹੀ ਗੱਲ ਹੈ। ਹੂੰ ਹੂੰ, ਕਿਤੇ ਨਹੀਂ ਹੈਗੀ, ਸਹੀ ਗੱਲ।
ਹਾਂ, ਇਹ ਆਪਾਂ ਹਬੋਰ ਤੋਂ ਲੈ ਕੇ ਆਉਣੇ, ਆਪਣਾ ਦੋਸਤ ਮਿੱਤਰ ਹੀ ਆ, ਉਹਦੇ ਕੋਲੇ ਪੱਚੀ ਤੀਹ ਕਿੱਲੇ ਨਰਸਰੀ ਦੇ ਹੈਗੇ ਆ ਬਈ, ਜਿੰਨਾ ਮਰਜ਼ੀ ਚਾਹੀਦਾ ਬਾਗ ਲਾਉਣਾ, ਤੇ ਰੇਟ ਬਹੁਤ ਘੱਟ ਹੈ।
ਹੂੰ, ਠੀਕ ਹੈ ਜੀ। ਹੂੰ,
ਆਹ ਬਈ ਵੱਡਾ ਬੂਟਾ ਹੈ ਢਾਈ ਤਿੰਨ ਸਾਲਾਂ ਦਾ, ਇਹ ਹੁਣ ਸ਼ਿਫਟ ਕੀਤੇ ਆ ਹਜੇ, ਇਹ ਇਹ ਦਸ ਦਿਨਾਂ ਨੂੰ ਮਿਲਣਗੇ, ਬਾਕੀ ਇਹ ਆਪਣੇ ਕੋਲੇ ਤਿਆਰ ਵੀ ਹੈਗੇ ਆ।
ਹਾਂ, ਠੀਕ ਠੀਕ ਹੈ ਜੀ। ਹੂੰ, ਠੀਕ ਹੈ ਜੀ।
ਇਹ ਬਈ ਢਾਈ ਸੌ ਦਾ ਬੂਟਾ ਹੀ ਆਪਣਾ।
ਸਿਰਫ ਢਾਈ ਸੌ ਰੁਪਏ ਦਾ।
ਹਾਂ, ਇਹ ਸਾਢੇ ਤਿੰਨ ਸੌ ਚਾਰ ਸੌ ਆਮ ਇਹ ਮਲੇਰਕੋਟਲਾ ਸਾਈਡ ਜਾ ਵੜੋ ਜਾਂ ਹੋਰ ਸਾਈਡ ਜਾ ਵੜੋ, ਇਹ ਮਿਲਦੇ ਆ ਬਈ ਬੂਟੇ।
ਹੂੰ ਹੂੰ ਹੂੰ, ਲੈ ਵੀ ਸਿਰਫ ਢਾਈ ਸੌ ਰੁਪਏ ਦਾ।
ਹਾਂ, ਆਹ ਆ ਗਿਆ ਆਪਣਾ ਸਟਾਰ ਫਰੂਟ ਬਈ, ਇਹ ਦੋ ਸੌ ਦਾ ਬੂਟਾ ਦੇ ਦਿਆਂਗੇ।
ਕਿਹੜਾ ਜੀ? ਠੀਕ ਹੈ, ਸਟਾਰ ਫਰੂਟ ਇਹ।
ਹਾਂ, ਇਹ ਖੱਟ ਮਿੱਠਾ ਹੁੰਦਾ, ਬੱਚੇ ਬਹੁਤ ਪਸੰਦ ਕਰਦੇ ਆ, ਤੇ ਆਮ ਹੀ ਆਪਣੇ ਟੈਂਪਰੇਚਰ ਬਈ ਅਸੀਂ ਬੂਟੇ ਉਹ ਰੱਖੇ ਆ ਮੋਟੇ ਮੋਟੇ ਜਿਹੜੇ ਇੱਧਰ ਹੋਣ।
ਹੂੰ ਹੂੰ ਹੂੰ, ਠੀਕ ਹੈ ਜੀ, ਪੰਜਾਬ ਵਾਲੀ ਵੈਰਾਈਟੀ।
ਹਾਂ, ਉਹ ਨਹੀਂ ਐਵੇਂ ਵੈਰਾਈਟੀਆਂ ਬਾਹਲੀਆਂ ਰੱਖੀ ਰੱਖ ਗਏ, ਉਹ ਪੈਸੇ ਲਾਈ ਅੱਗੇ ਜੀ ਆਹ ਫਰੂਟ ਆ, ਸਰਚ ਮਾਰੋ ਉਹ ਮਾਰੋ, ਜਿਹੜਾ ਆਪਣੇ ਇੱਧਰ ਹੁੰਦਾ ਉਹੀ ਅਸੀਂ ਰੱਖਿਆ ਬਈ।
ਹੂੰ, ਸਹੀ ਗੱਲ ਹੈ ਜੀ। ਹੂੰ, ਠੀਕ ਹੈ ਜੀ।
ਹਾਂ, ਵੈਰਾਈਟੀਆਂ ਬਈ ਫਲਾਂ ਦੀਆਂ ਹੈਗੀਆਂ ਪੰਦਰਾਂ ਤੋਂ ਵੀਹ ਵੈਰਾਈਟੀਆਂ ਆਪਣੇ ਕੋਲੇ।
ਕਿੰਨੀਆਂ ਵੈਰਾਈਟੀਆਂ ਹੋਣਗੀਆਂ ਆਪਣੇ ਕੋਲੇ ਵੀਰ? ਠੀਕ ਹੈ ਜੀ, ਮੇਨ ਮੇਨ ਜੀ ਨੇ ਜਿਹੜੇ ਆਪਣੇ ਜਾਣੀ ਕਿ।
ਮੇਨ ਮੇਨ ਆ ਜਿਹੜੇ ਬਈ ਹੁੰਦੇ ਆ, ਮੱਥਾ ਨਹੀਂ ਮਰਾਉਂਦੇ ਐਵੇਂ ਕਿਸੇ ਨੂੰ ਦਿਖਾ ਦਿਖਾ ਕੇ।
ਹਾਂ, ਹੂੰ, ਠੀਕ ਹੈ ਜੀ।
ਹੁਣ ਆਹ ਸਾਡੇ ਕੋਲੇ ਆਇਆ ਪਿਆ, ਮੈਂ ਕਿਸੇ ਨੂੰ ਨਹੀਂ ਦਿੰਦਾ ਇਹ, ਇਹ ਗਲਤੀ ਨਾਲ ਭੇਜਤਾ।
ਅੱਛਾ ਜੀ। ਕੀ ਹੈ ਜੀ ਇਹ?
ਇਹ ਬਲੈਕ ਕਸਤੂਰੀ ਅੰਬ ਆ ਬਈ, ਇਹ ਕਾਲਾ ਅੰਬ
ਬਲੈਕ ਕਸਤੂਰੀ ਆਪਣੇ ਹੁੰਦਾ ਨਹੀਂ ਇਹ?
ਹੋ ਜੂ ਜਿਹੜਾ ਬੰਦਾ ਪੂਰਾ ਸ਼ੌਂਕ ਰੱਖਦਾ, ਜਿਹਨੂੰ ਪੂਰਾ ਤਜਰਬਾ ਹੈ, ਜਿਹੜਾ ਵਿੱਚ ਰੰਬੀ ਲੈ ਕੇ ਰੱਖਦਾ ਉਹਦੇ ਹੋ ਜੂ, ਪਰ ਮੈਂ ਹਰੇਕ ਜ਼ਿਮੀਂਦਾਰ ਨੂੰ ਦਿੰਦਾ ਨਹੀਂ, ਕਿਉਂਕਿ ਜ਼ਿਮੀਂਦਾਰ ਨੇ ਜਾ ਕੇ ਲਾ ਕੇ ਪਾਣੀ ਕਮਲਿਆਂ ਵਾਂਗੂ ਪਾਈ ਜਾਣਾ, ਮਚਾ ਦੇਣਾ, ਤੇ ਮਹਿੰਗਾ ਹੈਗਾ ਚਾਰ ਪੰਜ ਸੌ ਦਾ ਬੂਟਾ ਬਈ ਇਹ।
ਹਾਂ, ਠੀਕ ਆ। ਹੂੰ, ਠੀਕ ਹੈ। ਹੂੰ, ਸਹੀ ਗੱਲ ਹੈ ਜੀ।
ਤੇ ਮੈਂ ਇਹਨੇ ਮੜਨਾ ਪੱਤੇ ਵੇਖ ਇਹਦੇ ਕਾਲੇ ਕਿੱਡੇ ਸੋਹਣੇ ਵਾਲਾ ਹੋ ਯਾਰ, ਕਾਲੇ ਅੰਬ ਖਾਵਾਂਗੇ ਆਪਾਂ, ਠੀਕ ਹੈ।
ਠੀਕ ਹੈ ਜੀ। ਸਹੀ, ਹਾਂ।
ਬਲੈਕ ਕਸਤੂਰੀ ਦੀ ਸਰਚ ਮਾਰੋ, ਬਹੁਤ ਵਧੀਆ ਫਰੂਟ ਹੈ।
ਹੂੰ, ਠੀਕ ਹੈ ਜੀ।
ਤੇ ਇਹ ਆਮ ਨਰਸਰੀਆਂ ਵਾਲੇ ਇਹ ਦੇਈ ਜਾਂਦੇ ਆ ਬਈ, ਇਹ ਆਪਣੇ ਬਈ ਨਹੀਂ ਹੁੰਦਾ ਆਮ ਬੰਦੇ ਤੋਂ ਇਹ।
ਸਹੀ, ਸਹੀ ਗੱਲ ਹੈ ਜੀ।
ਹਾਂ,
ਲੈ ਵੀ ਜਿਹੜੀ ਗੱਲ ਹੈਗੀ ਆ ਉਹ ਹੈਗੀ ਆ, ਜਾਣੀ ਕਿ ਤੁਹਾਨੂੰ ਸਹੀ ਚੀਜ਼ ਹੀ ਮਿਲੂਗੀ ਜਿਹੜੀ ਚੀਜ਼ ਹੈਗੀ ਹੈ।
ਆਹ ਆ ਗਈ ਬੇਰੀ ਇੱਧਰ ਬਈ, ਬੇਰੀ ਆ ਗਈ, ਇਹਨੂੰ ਕੋਈ ਮਰਜ਼ੀ ਜਵਾਕ ਲਾ ਦੇ ਬਈ, ਠੀਕ ਹੈ।
ਹੈ ਜੀ। ਬੇਰੀ ਆ ਗਈ। ਹਾਂ ਜੀ।
ਮੈਸ ਇੰਡੀਆ ਤੇ ਗ੍ਰੀਨ ਐਪਲ ਹੈਗੀ ਆ, ਦੋਨੇ ਵੈਰਾਈਟੀਆਂ ਟੌਪ ਦੀਆਂ।
ਹਾਂ,
ਇਹ ਐਤਕੀ ਤੁਹਾਨੂੰ ਬਈ ਫਲ ਦੇਣਗੀਆਂ ਇਹ।
ਐਤਕੀ ਉਹ।
ਤੇ ਜਿਹੜਾ ਫਰੂਟ ਹੈ ਇਹ ਮੈਂ ਕਹਿਣਾ ਜਿਹਦੇ ਕੋਲੇ ਪੈਲੀ ਥੋੜੀ ਹੈ, ਉਹ ਅੱਧਾ ਕਿੱਲਾ ਸੜਕ ਤੇ ਖਾਸ ਕਰਕੇ ਬਈ, ਉਹ ਅੱਧਾ ਕਿੱਲਾ ਕਿੱਲਾ ਜ਼ਰੂਰ ਬਾਗ ਲਾਵੇ, ਬਹੁਤ ਵਧੀਆ ਆਮਦਨ, ਢਾਈ ਤਿੰਨ ਲੱਖ ਰੁਪਈਆ ਸਾ ਸੀਜ਼ਨ ਦਾ ਵੱਟੂਗਾ।
ਹੂੰ ਹਾਂਜੀ ਹਾਂਜੀ। ਹੂੰ।
ਤੇ ਚਾਰ ਪਾਣੀਆਂ ਤੇ ਬਈ ਹੋ ਜਾਂਦੀ ਹੈ ਇਹ, ਜਿੱਥੇ ਪਾਣੀ ਦੀ ਕਮੀ ਹੈ ਖਾਸ ਕਰਕੇ ਚਾਰ ਪਾਣੀਆਂ ਤੇ ਤੁਹਾਡਾ ਬਾਗ ਤਿਆਰ ਆ ਇਹ।
ਠੀਕ ਹੈ ਜੀ। ਠੀਕ ਹੈ ਜੀ। ਹੂੰ। ਠੀਕ ਹੈ ਜੀ।
ਹਾਂ, ਤੇ ਇਹਦੀ ਹਰੇਕ ਸਾਲ ਕਾਂਡ ਛਾਂਟ ਕਰ ਦਿਓ, ਉਹ ਬਾਲਣ ਵਾਲੇ ਲੈ ਜਾ ਕਰਨਗੇ ਤੇ ਤੁਹਾਨੂੰ ਫ੍ਰੀ 'ਚ ਸਾਰਾ ਸਿਸਟਮ ਬਣੂਗਾ ਬਈ।
ਲੈ ਵੀ। ਹੂੰ ਹੂੰ। ਠੀਕ ਠੀਕ ਹੈ ਜੀ। ਬੇਰੀ ਕਿੰਨੇ ਰੁਪਏ ਦੀ ਹੈ ਜੀ?
ਇਹ ਵੀਰੇ ਡੇਢ ਸੌ ਦੀ ਆ, ਵੱਡੀ ਆ ਬੇਰੀ। ਬਾਕੀ ਕਈ ਵਾਰੀ ਐਡੀ ਛੋਟੀਆਂ ਆਉਂਦੀਆਂ, ਉਹ ਪੰਜਾਹ ਰੁਪਈਆਂ ਦੀ ਵੀ ਦੇ ਦਿੰਦੇ ਆ ਆਪਾਂ।
ਠੀਕ ਹੈ ਜੀ। ਹਾਂ। ਠੀਕ ਹੈ ਜੀ। ਇਕੱਠੀ ਚੱਕੇ ਜੇ ਕੋਈ ਫਿਰ ਉਹਦੇ ਵਿੱਚ ਕੋਈ ਰਿਆਇਤ ਕਰੋਗੇ ਆਪਾਂ?
ਉਹ ਬਾਈ ਬਹੁਤ ਰਿਆਇਤ ਕਰ ਦਿਆਂਗੇ ਬਾਗ ਲਾਉਣ ਵਾਲੇ, ਉਹ ਤਾਂ ਯਾਰ ਮੈਂ ਊਂ ਹੀ ਦੇ ਦੂੰਗਾ, ਬਾਗ ਵਾਲੇ ਪਾਸੇ ਆਉਣ ਸਹੀ ਲੋਕ।
ਹੈਂ? ਹਾਂ ਜੀ। ਸਹੀ ਗੱਲ ਹੈ, ਸਹੀ ਗੱਲ ਹੈ।
ਤੇ ਆਹ ਬਾਈ ਅੰਬ ਹੈਗੇ ਆਪਣੇ ਕੋਲੇ ਬਾਰਾਂ ਵੈਰਾਈਟੀਆਂ, ਕੋਈ ਮਰਜ਼ੀ ਅੰਬਾਂ ਦਾ ਨਾਂ ਲਓ ਜੇ ਤੁਹਾਨੂੰ ਅੰਬ ਮਿਲੂਗਾ।
ਹੂੰ। ਠੀਕ ਹੈ ਜੀ, ਬਾਰਾਂ ਵੈਰਾਈਟੀ ਅੰਬਾਂ ਦੀ ਆ ਗਿਆ।
ਡੇਢ ਸੌ ਤੋਂ ਅੰਬ ਸ਼ੁਰੂ ਆ ਬਾਈ ਆਪਣੇ ਕੋਲੇ, ਪੈਂਤੀ ਸੌ ਚਾਰ ਹਜ਼ਾਰ ਤੱਕ ਅੰਬ ਹੈ।
ਹੂੰ। ਠੀਕ। ਸਹੀ ਗੱਲ ਹੈ ਬਿੱਲਾ ਵੀ।
ਹਾਂ, ਇਹਨਾਂ ਦੀ ਤੁਸੀਂ ਬਣਾ ਦਿਓ ਪੂਰਾ।
ਹੂੰ।
ਆਹ ਸਵਰਨ ਰੇਖਾ ਪਿਆ, ਆਹ ਕੇਲਾ ਅੰਬ ਪਿਆ, ਕੇਲੇ ਵਾਂਗੂ ਲੰਬਾ ਅੰਬ ਲੱਗਦਾ, ਠੀਕ ਹੈ।
ਹਾਂਜੀ। ਇਹ ਜੀ ਕਿਲ।
ਸਾਰੀਆਂ ਵੈਰਾਈਟੀਆਂ ਇੱਧਰ ਅੱਡੋ ਅੱਡ।
ਹੂੰ। ਹਾਂ
ਤੇ ਐਪਲ ਕ੍ਰਾਸ ਚ ਅੰਬ ਹੈਗਾ, ਆਲ ਟਾਈਮ ਅੰਬ ਹੈਗਾ ਜਿਹੜਾ ਲੱਗਦੇ ਆ, ਅਮਰਪਾਲੀ ਹੈਗਾ, ਸਾਰੇ ਏ ਟੂ ਜ਼ੈਡ ਪਏ ਆ ਆਪਣੇ ਕੋਲੇ।
ਹਾਂ। ਲੈ ਵੀ ਹਰੇਕ ਤਰ੍ਹਾਂ ਦੀ ਅੰਬਾਂ ਦੀ ਵੈਰਾਈਟੀ ਤੁਹਾਨੂੰ ਇੱਥੋਂ ਮਿਲੂਗੀ Brar Nursery ਦੇ ਵਿੱਚੋਂ, ਹਰੇਕ ਤਰ੍ਹਾਂ ਦੀ।
ਤੇ ਇਹ ਬੂਟਾ ਬਾਈ ਜ਼ਰੂਰ ਇਹ ਤੈਨੂੰ ਬਈ ਗਿਫਟ ਕਰਾਂਗੇ।
ਇਹ ਕੀ ਚੀਜ਼ ਹੈ ਜੀ? ਹਾਂਜੀ ਹਾਂਜੀ।
ਕਈ ਵਾਰ ਆਪਣੇ ਨਾ ਜਵਾਕਾਂ 'ਚ ਜਾਂ ਔਰਤਾਂ 'ਚ ਖੂਨ ਦੀ ਕਮੀ ਆ ਜਾਂਦੀ ਆ, ਠੀਕ ਹੈ, ਚਲੋ ਹਾਂ ਆਇਰਨ ਦੀ, ਖੂਨ ਦੀ।
ਹੂੰ। ਹਾਂਜੀ। ਠੀਕ ਹੈ ਜੀ। ਆਇਰਨ ਦੀ ਕਮੀ ਆ ਜਾਂਦੀ ਆ। ਹਾਂ ਜੀ ਹਾਂ। ਹੂੰ ਹੂੰ।
ਇਹ ਹੈਗਾ ਕਰਾਉਂਦਾ ਬਾਈ।
ਕਰਾਉਂਦਾ।
ਹਾਂ, ਇਹ ਕੰਡਿਆਂ ਵਾਲਾ ਦਰਖਤ ਹੈ।
ਹੂੰ
ਇੱਕ ਤਾਂ ਇਹਨੂੰ ਆਪਾਂ ਫੈਂਸਿੰਗ ਜਿਹੜਾ ਆਪਾਂ ਵਾੜ ਕਰਨੀ ਹੈ ਖੇਤ ਦੀ, ਉਹਦੇ ਵਾਸਤੇ ਲਾ ਸਕਦੇ ਹਾਂ।
ਹੂੰ। ਠੀਕ ਹੈ ਜੀ।
ਇਹਨੂੰ ਫਰੂਟ ਆਉਂਦਾ, ਐਡਾ ਸੋਹਣਾ ਫਰੂਟ ਆਉਂਦਾ, ਤੁਸੀਂ ਫਰੂਟ ਵੇਖਣ ਲੱਗ ਗਏ, ਤੁਸੀਂ ਅੱਧਾ ਘੰਟਾ ਫਰੂਟ ਹੀ ਦੇਖੀ ਜਾਓ, ਖਾਓਗੇ ਨਹੀਂ, ਠੀਕ ਹੈ।
ਹੂੰ। ਠੀਕ ਹੈ ਜੀ।
ਚਿੱਟਾ ਤੇ ਲਾਲ ਹੁੰਦਾ, ਬਹੁਤ ਸੋਹਣਾ ਫਰੂਟ ਹੁੰਦਾ ਇਹਦਾ, ਕਰਾਉਂਦਾ ਵੱਜਦਾ।
ਹੂੰ ਹੂੰ। ਹਾਂ।
ਇਹਦਾ ਚਾਰ ਵੀ ਪੈਂਦਾ, ਮੁਰੱਬਾ ਵੀ ਪੈਂਦਾ, ਕੱਚਾ ਵੀ ਖਾਧਾ ਜਾਂਦਾ।
ਠੀਕ ਆ।
ਚਾਰ ਤੁਸੀਂ ਇਹ ਕਰਾਉਂਦੇ ਖਾ ਲਏ, ਤੁਹਾਡੇ ਸਾਰਾ ਸਾਲ ਤੁਹਾਡੇ ਚੋਂ ਖੂਨ ਦੀ ਕਮੀ ਨਹੀਂ ਆਉਣੀ।
ਹੂੰ। ਅੱਛਾ ਜੀ।
ਬਾਹਲਾ ਫਾਸਟ ਕਰਦਾ।
ਹੂੰ
ਕਈ ਵਾਰੀ ਹੁਣ ਚਲੋ ਇਹ ਤਾਂ ਜਦੋਂ ਲਾਉਣਗੇ ਵੇਖੀ ਜਾਊ, ਤੁਹਾਨੂੰ ਫੇਰ ਵੀ ਕਿਸੇ ਭਰਾ ਨੂੰ ਖੂਨ ਦੀ ਕਮੀ ਹੈਗੀ ਆ, ਇਹਦਾ ਚਾਰ ਤੇ ਮੁਰੱਬਾ ਖਾਓ, ਤੁਹਾਡਾ ਬਈ ਹਫ਼ਤੇ 'ਚ ਹੀ ਪਤਾ ਲੱਗ ਜੂਗਾ ਤੁਹਾਨੂੰ।
ਹੂੰ। ਹਾਂ। ਹੂੰ। ਠੀਕ ਹੈ ਜੀ।
ਹਾਂਜੀ, ਇਹ ਡੇਢ ਸੌ ਦਾ ਬੂਟਾ ਸਾਰਾ ਜੀ।
ਲੈ ਮਿੱਤਰੋ ਦੇਖ, ਸਿਰਫ ਡੇਢ ਸੌ ਦਾ।
ਜੇ ਕਿਸੇ ਨੇ ਵਾੜ ਵਾਸਤੇ ਲੈ ਕੇ ਆਨੇ ਆ, ਉਹ ਇਹ ਹਾਈਟ ਬਈ ਬਾਕੀ ਇਹਨੂੰ ਕਿੰਨਾ ਮਰਜ਼ੀ ਵਧਾ ਲਾ, ਪੰਜ ਛੇ ਫੁੱਟ ਦਸ ਫੁੱਟ ਤੱਕ ਵੀ ਜਾ ਵੜਦਾ, ਨਾਲੇ ਤੁਹਾਨੂੰ ਆਮਦਨ ਦੇਊਗਾ।
ਇਹਦੀ ਹਾਈਟ ਕਿੱਡੀ ਕੁ ਹੁੰਦੀ ਹੈ ਜੀ ਇਹ? ਹੂੰ। ਹਾਂ ਹਾਂ। ਹੂੰ।
ਕਈ ਭਰਾ ਹੁਣ ਫਿਕਸ ਜੀ ਲਾਈ ਜਾਂਦੇ ਆ, ਉਹਦਾ ਬਈ ਕੋਈ ਫਾਇਦਾ ਨਹੀਂਗਾ, ਠੀਕ ਆ।
ਠੀਕ ਹੈ ਜੀ। ਹੂੰ। ਸਹੀ ਗੱਲ ਹੈ।
ਇਹ ਲਾਓ, ਕੁਦਰਤੀ ਵਾੜ ਬਣੂਗੀ, ਨਾ ਕੋਈ ਪਸ਼ੂ ਆਵੇ, ਨਾਲੇ ਕਰਾਉਂਦਾ ਬਈ ਤੁਹਾਡਾ ਵਧੀਆ ਤੋਲ ਕੇ ਆਪੇ ਠੇਕੇਦਾਰ ਲੈ ਕੇ ਜਾਣਗੇ ਜਿਹੜੇ ਬਈ ਇਹਦਾ ਕੰਮ ਕਰਦੇ ਆ, ਰਾਜਸਥਾਨ ਤੋਂ ਆਉਣਗੇ।
ਹੂੰ ਹੂੰ ਹੂੰ। ਲੈ ਵੀ ਆ ਤਾਂ ਬਾਈ। ਹੂੰ।
ਇਹਦਾ ਚਾਰ ਬਹੁਤ ਬਈ ਵਿਕਦਾ।
ਠੀਕ ਹੈ ਜੀ।
ਹਾਂਜੀ,
ਆ ਗਿਆ ਜੀ ਪਾਮ ਆਪਣੇ ਕੋਲੇ।
ਪਾਮ ਆਪਣੇ ਕੋਲੇ ਬਈ ਖਤਮ ਹੋ ਗਿਆ, ਗੁਰੂ ਘਰਾਂ ਵਾਲੇ ਲੈ ਗਏ, ਇਹ ਤਾਂ ਜਿਹੜਾ ਵੇਸਟੇਜ ਰਹਿ ਗਈ ਆਪਣੇ ਕੋਲੇ।
ਅੱਛਾ ਜੀ। ਹੂੰ। ਵੇਸਟੇਜ ਰਹਿ ਗਈ, ਜਾਣੀ ਕਿ ਆ ਜਾਊਗਾ ਹੋਰ।
ਤੇ ਪਰ ਆਪਾਂ ਦੱਸ ਦਈਏ ਜਿਹੜਾ, ਹਾਂ ਜਿਹੜਾ ਮੰਨ ਲਾ ਇਹ ਫੁੱਟ ਦੋ ਫੁੱਟ ਦਾ ਬੂਟਾ, ਇਹ ਆਪਾਂ ਸੌ ਰੁਪਏ ਦੇ ਏਡਾ ਪਾਮ ਦਿੰਦੇ ਆ ਬਈ।
ਹੂੰ। ਠੀਕ ਹੈ ਜੀ।
ਹਾਂ, ਜਿਹੜੇ ਵੱਡੇ ਆਉਣਗੇ ਉਹ ਕੋਈ ਸੌ ਡੇਢ ਸੌ ਦਾ, ਕੋਈ ਦੋ ਸੌ ਦਾ, ਕੋਈ ਚਾਰ ਸੌ ਦਾ।
ਹੂੰ।
ਤੇ ਉਹ ਵੈਰਾਈਟੀ ਸਾਰੀ ਆਉਣ ਵਾਲੀ ਆ ਆਪਣੇ ਕੋਲੇ, ਕਿਉਂਕਿ ਹੁਣ ਜਿਹੜਾ ਟਾਈਮ ਚੱਲੀ ਜਾਂਦਾ ਬਈ ਫਲਾਂ ਦਾ ਚੱਲੀ ਜਾਂਦਾ, ਤੇ ਜਿਹੜਾ ਡੈਕੋਰੇਸ਼ਨ ਆ ਉਹ ਸਾਰਾ ਸਾਲ ਹੀ ਮਿਲੂਗਾ ਆਪਾਂ ਤੋਂ।
ਠੀਕ ਹੈ ਜੀ। ਹੂੰ ਹੂੰ। ਫਲਾਂ ਦਾ ਚੱਲੀ ਜਾਂਦਾ ਜ਼ਿਆਦੇ। ਠੀਕ ਹੈ ਜੀ।
ਮਸੰਮੀ ਆ, ਰੈੱਡ ਮਾਲਟਾ ਹੈਗਾ ਆਪਣੇ ਕੋਲੇ, ਤੇ ਅੰਬਾਂ ਦੇ ਆਪਣੇ ਵੱਡੇ ਬੂਟੇ ਰਹਿ ਗਏ, ਉਹ ਆਪਾਂ ਦਿਖਾ ਦਈਏ।
ਹੂੰ ਹੂੰ। ਠੀਕ ਹੈ ਜੀ।
ਉਧਰ ਦੀ ਆ ਜਾਓ ਜੀ, ਐਂ ਦੀ ਆ।
ਆਪ ਆਈਏ ਚੱਲ। ਇਹ ਵੀ ਤੁਹਾਨੂੰ ਅੰਬ ਦਿਖਾਉਣਾ ਕਿ ਵੱਡੀ ਵੱਡੇ ਬੂਟੇ ਦੇਖ ਸਕਦੇ ਹੋ।
ਕਿੰਨੇ ਸਾਲ ਦਾ ਹੋ ਗਿਆ ਬਈ ਇਹ ਬਰਾੜ ਬਾਈ?
ਇਹ ਬਈ ਆਪਣੇ ਕੋਲੇ ਦੋ ਸਾਈਜ਼ ਚ ਆ, ਤੇ ਆਹ ਹੈਗਾ ਅੱਠ ਤੋਂ ਦਸ ਫੁੱਟ।
ਹਾਂ ਜੀ, ਹਾਂ ਜੀ, ਸਹੀ ਗੱਲ ਹੈ ਜੀ।
ਮੁੱਢ ਦੇਖੋ ਬਈ ਇਹਦਾ, ਤੁਹਾਨੂੰ ਮੈਂ ਦਿਖਾ ਦੇਣਾ। ਨਹੀਂ ਗੱਲੇ ਨਾ ਉਂਗਲ ਵਰਗਾ ਪਤਲਾ, ਇਕੱਲੀ ਹਾਈਟ ਜਿਵੇਂ ਉਹ ਬੂਟੇ ਪਏ ਆ ਆਪਣੇ ਕੋਲੇ, ਉਹ ਆਪਾਂ ਰੇਟ ਦੱਸਣਾ ਭੁੱਲ ਗਏ ਉਧਰ ਹਨਾ।
ਹੈਵੀ ਆ ਬੱਬੂ ਪਲ। ਹੂੰ, ਠੀਕ ਹੈ, ਕੋਈ ਚੱਕਰ ਨਹੀਂ, ਆਪਾਂ ਦੱਸਾਂਗੇ।
ਤੇ ਜਿਵੇਂ ਆਹ ਦੇਖੋ, ਇਹਦਾ ਮੁੱਢ ਦੇਖੋ ਬਈ, ਕਹੀ ਦੇ ਵਾਹੇ ਜਿੱਡਾ।
ਹੂੰ, ਹਾਂ ਜੀ, ਫੁੱਲ ਹੈਵੀ ਆ।
ਇਹ ਇਹਨਾਂ ਨੇ ਇੱਥੋਂ ਕੱਟ ਕੇ ਗ੍ਰਾਫਟਡ ਕਰੇ ਆ, ਮੰਨ ਲਾ ਰੋਕੇ ਆ, ਉਮਰ ਵਧੀ ਗਈ, ਰੋਕੀ ਰੱਖਿਆ।
ਹੂੰ, ਹਾਂ ਜੀ, ਰੋਕੇ ਆ ਇਹਨੂੰ ਇਹ। ਹੂੰ
ਐ ਨਹੀਂਗਾ ਬਈ ਕੱਲ ਨੂੰ ਮੱਚ ਜੂਗਾ ਤੁਹਾਡੇ ਕੋਲੇ ਜਾਂ ਇਹਨੂੰ ਫਰੂਟ ਨਾ ਆਊਗਾ, ਪੂਰਾ ਇੱਕੇ ਦਮ ਇਹਨੇ ਤਿਆਰ ਹੋਣਾ।
ਹੂੰ, ਠੀਕ ਹੈ ਜੀ।
ਤੇ ਇਹ ਆਪਾਂ ਦੇ ਦਾਂਗੇ ਪੰਦਰਾਂ ਸੌ ਦਾ, ਜੇ ਕਿਸੇ ਨੇ ਸਾਂਝੀ ਥਾਂ ਤੇ ਲਾਉਣਾ, ਗੁਰੂ ਘਰ ਲਾਉਣਾ, ਹਜ਼ਾਰ ਰੁਪਏ ਦਾ, ਹਜ਼ਾਰ ਦਾ ਸਾਨੂੰ ਆਇਆ ਬਈ।
ਹਾਂ ਜੀ, ਠੀਕ ਆ, ਠੀਕ ਹੈ ਜੀ।
ਠੀਕ ਆ, ਆਪਾਂ ਆਮਦਨ ਨਹੀਂ ਲੈਣੀ, ਇਹ ਕਿੰਨੇ ਮਰਜ਼ੀ ਬੂਟੇ ਆਪਣੇ ਤੋਂ ਮੰਗਾ ਸਕਦਾ।
ਹੂੰ, ਠੀਕ ਹੈ ਜੀ।
ਉਸ ਤੋਂ ਬਾਅਦ ਆ ਗਿਆ ਆਪਣੇ ਕੋਲ।
ਅੰਬ ਆਉਣਗੇ ਆਹ ਸਾਲ, ਜਿਵੇਂ ਹੁਣ ਅਗਲੇ ਸਾਲ ਜਦੋਂ ਆਊਗਾ ਜੀ ਇਹਦਾ ਉਹ ਸੀਜ਼ਨ ਆਊਗਾ, ਅੰਬ ਆਊ ਇਹਦੇ ਉੱਪਰ ਕਿ ਨਾ ਹੁਣ?
ਹਾਂਜੀ ਹਾਂ ਬਈ, ਅੰਬ ਜਦੋਂ ਹੁਣ ਕਿਰਾਂ ਤਾਂ ਇਹ ਹਜੇ ਗਰੋਥ ਕਰੂਗਾ, ਜਦੋਂ ਅਗਲਾ ਸੀਜ਼ਨ ਆ ਗਿਆ ਇਹਦਾ, ਇਹਨੂੰ ਫਰੂਟ ਲੱਗੂਗਾ ਬਾਈ।
ਹਾਂ ਹਾਂ, ਕਿਹੜਾ ਕਿਹੜਾ ਗਰੋਥ ਕਰੂਗਾ? ਹਾਂ, ਫਰੂਟ ਲੱਗੂਗਾ ਇਹ।
ਹਾਂ, ਹੁਣ ਵੀ ਇਹਨੂੰ ਲੱਗੇ ਸੀ ਪਰ ਥੈਲੀ 'ਚ ਕਰਕੇ ਝੜ ਗਏ ਟਰਾਂਸਪੋਰਟ ਦੇ ਵਿੱਚ।
ਹੂੰ, ਸਹੀ ਗੱਲ ਹੈ। ਹੂੰ
ਤੇ ਆਹ ਆ ਗਏ ਬਈ ਤੇਰਾਂ ਤੋਂ ਮੰਨ ਲਓ ਜਿਹੜੇ ਆਪਣੇ ਪੰਦਰਾਂ ਫੁੱਟ ਕੱਦ ਦੇ ਆ।
ਹੂੰ, ਠੀਕ ਹੈ ਜੀ।
ਆਹ ਦੇਖੋ, ਜਿਹੜੇ ਭਰਾਵਾਂ ਤੋਂ ਅੰਬ ਹੁੰਦਾ ਨਹੀਂ, ਕਿਉਂਕਿ ਛੋਟੇ ਨੂੰ ਬਈ ਕੋਰਾ ਮਾਰ ਜਾਂਦਾ, ਸਾਡੇ ਏਰੀਆ ਤਾਂ ਬਹੁਤ ਲਾ ਲਾ ਥੱਕ ਗਿਆ, ਅੰਬ ਨਹੀਂ ਹੋਇਆ।
ਹੂੰ, ਠੀਕ ਹੈ ਜੀ।
ਉਹ ਭਰਾ ਥੋੜੇ ਵੱਧ ਪੈਸੇ ਖਰਚ ਕੇ ਜਿਹੜੇ ਨੂੰ ਸ਼ੌਂਕ ਆ ਬਈ ਸਾਡੇ ਘਰੇ ਅੰਬਾਂ ਦਾ ਬੂਟਾ ਹੋਵੇ, ਉਹ ਬਈ ਆਹ ਵੱਡਾ ਹੀ ਲਾਵੇ ਬੂਟਾ।
ਠੀਕ ਆ। ਹੂੰ, ਹਾਂ, ਸਹੀ ਗੱਲ ਹੈ।
ਹਾਂ, ਇਹ ਬੂਟਾ ਮੈਂ ਤੁਹਾਨੂੰ ਉਧਰ ਦਿਖਾ ਦੇਣਾ, ਆ ਜਾਓ, ਪਾਸੇ ਕੱਢਿਆ ਪਿਆ ਮੇਰਾ ਇੱਕ।
ਆ ਜਾਓ ਜੀ। ਠੀਕ ਹੈ। ਲੈ ਵੀ ਅੰਬਾਂ ਦੀਆਂ ਵੈਰਾਈਟੀਆਂ ਬਹੁਤ ਨੇ ਬਈ, ਤੁਹਾਨੂੰ ਜਿਹੜੀ ਮਰਜ਼ੀ ਵੈਰਾਈਟੀ ਚਾਹੀਦੀ ਹੋਊਗੀ ਤਾਂ ਤੁਸੀਂ ਬਈ ਭਲਾਈਆਣੇ ਦੇ ਵਿੱਚ ਆ ਕੇ ਬਈ ਬੂਟਾ ਲੈ ਕੇ ਜਾ ਸਕਦੇ ਹੋ।
ਆਹ ਦੇਖ ਬਈ ਤਰਸੇਮ ਲੈ, ਜਿਹੜਾ ਭਰਾ ਕਹਿੰਦਾ ਸਾਥੋਂ ਅੰਬ ਨਹੀਂ ਹੁੰਦਾ।
ਹਾਂਜੀ, ਸਹੀ ਗੱਲ ਹੈ, ਸਹੀ ਗੱਲ ਹੈ ਜੀ।
ਆਹ ਮੁੱਢ ਦੇਖੋ ਬਈ ਇਹਦਾ, ਆਹ ਦੇਖੋ ਬਈ, ਹੱਥ ਵੇਖ ਲਓ ਮੇਰੇ ਕਿੱਡੇ ਕਿੱਡੇ ਆ।
ਫੁੱਲ ਰੈਡੀ ਹੈ ਇਹ ਤਾਂ ਜਾਣੀ ਕਿ ਇਸ ਟਾਈਮ। ਹੂੰ, ਸਹੀ ਗੱਲ। ਹੂੰ, ਸਹੀ ਗੱਲ।
ਠੀਕ ਆ, ਪੂਰਾ ਮੁੱਢ ਬਣਾਇਆ, ਬੇਸ ਬਣਿਆ ਇਹਦਾ।
ਹੂੰ,
ਤੇ ਐਡਾ ਅੰਬ ਲਾਓ ਬਈ ਜਿਹੜੇ ਕਹਿੰਦੇ ਸਾਥੋਂ ਅੰਬ ਨਹੀਂ ਹੁੰਦਾ।
ਸਹੀ ਗੱਲ ਹੈ।
ਠੀਕ ਹੈ, ਸਾਰਾ ਤਿੰਨ ਹਜ਼ਾਰ ਬੱਤੀ ਸੌ ਦਾ ਅੰਬ ਦੇ ਦਿਆਂਗੇ ਆਪਾਂ, ਬਾਹਲਾ ਨਹੀਂ ਨਹੀਂ ਚਾਰ ਹਜ਼ਾਰ ਪੰਜ ਹਜ਼ਾਰ ਦਾ ਵੇਚੀ ਜਾਂਦੇ ਆ ਇਹ।
ਤਿੰਨ ਹਜ਼ਾਰ ਬੱਤੀ ਸੌ ਦਾ ਅੰਬ ਆ। ਸਹੀ ਗੱਲ ਹੈ।
ਹਾਂਜੀ,
ਤਿਆਰ ਆ ਬਈ ਇਹ ਤਾਂ ਜਮੀ ਹੈ ਨਾ।
ਪੂਰਾ ਤਿਆਰ ਆ ਬਈ, ਤਿਆਰ ਆ, ਵੈਰਾਈਟੀ ਵੀ ਪੂਰੀ, ਫਰੂਟ ਵੀ, ਜਿਹੜਾ ਵੀ ਫਲਦਾਰ ਪੌਦਾ ਦੇਵਾਂਗੇ ਇੱਕ ਸੌ ਇੱਕ ਪਰਸੈਂਟ ਫਰੂਟ, ਵਧੀਆ ਫਰੂਟ ਆਊਗਾ, ਦੇਸੀ ਬੂਟਾ ਨਹੀਂ ਕੋਈ ਨਿਕਲਦਾ ਆਪਣਾ ਬਈ।
ਹੂੰ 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 ਹੂੰ, ਠੀਕ ਹੈ ਜੀ। ਤੇ ਆਜੋ ਬਾਈ ਜੀ, ਇੱਧਰ ਰੇਟ ਦੱਸ ਦਈਏ ਆਪਾਂ ਇੱਕ ਇੱਕ ਵਾਰ ਵੀ ਅੰਬਾਂ ਦੇ ਕੀ ਕੀ ਰੇਟ ਨੇ ਨਾ, ਕਿਉਂਕਿ ਅੰਬ ਲਾਉਂਦੇ ਬਹੁਤ ਨੇ ਵੀਰ ਆਏ ਸਾਲ ਹਨਾ।
ਹਾਂਜੀ, ਜਿਵੇਂ ਆ ਬਈ ਦਸਹਿਰੀ ਅੰਬ ਹੈ,
ਹਾਂ ਜੀ, ਹਾਂਜੀ। ਹੂੰ, ਸਿਰਫ ਡੇਢ ਸੌ ਦਾ।
ਇਹ ਸਿਰਫ ਡੇਢ ਸੌ ਦਾ ਬਈ। ਮੁੱਢ ਦੇਖੋ ਬਈ ਇਹਦਾ ਵੀ, ਇਹ ਕਲਕੱਤੇ ਦੀ ਇਹੀ ਨਿਸ਼ਾਨੀ ਹੁੰਦੀ ਆ ਬਈ, ਇਹ ਰੋਕ ਕੇ ਨਾ ਬੂਟਾ ਮਜ਼ਬੂਤ ਬਣਾ ਦਿੰਦੇ ਆ, ਥੱਲੋਂ ਕੱਚਾ ਜਿਹਾ ਬੂਟਾ ਨਹੀਂ ਹੁੰਦਾ ਬਈ।
ਸਹੀ ਗੱਲ ਹੈ ਜੀ। ਠੀਕ ਹੈ ਜੀ, ਠੀਕ
ਐਤਕੀ ਸ਼ਿਫਟ ਕੀਤਾ, ਨਾਲ ਦੀ ਨਾਲ ਥੈਲੀਆਂ ਫੜਾਤੀਆਂ, ਇਹ ਕਿਵੇਂ ਮਰਜ਼ੀ ਰੱਖੀ
ਠੀਕ ਹੈ ਜੀ। ਬੂਟੇ ਆਉਂਦੇ ਕਿੱਥੋਂ ਨੇ ਆਪਣੇ, ਜੇ ਆਪਾਂ ਆਉਣ ਦੀ ਗੱਲਬਾਤ ਕਰੀਏ ਬੂਟੇ ਜੀ?
ਬਾਈ। ਜਿਹੜਾ ਫਰੂਟ ਦੇ ਵਿੱਚ ਆ, ਕਲਕੱਤਾ ਮਸ਼ਹੂਰ ਹੈ, ਕਲਕੱਤੇ ਤੋਂ ਹੀ ਆਉਂਦਾ ਸਹਾਰਨਪੁਰ ਜ਼ਿਆਦੇ, ਆਪਣੇ ਆਮ ਨਰਸਰੀਆਂ ਵਾਲੇ ਕੀ ਕਰਦੇ ਆ, ਸਹਾਰਨਪੁਰੋਂ ਚੱਕਦੇ ਆ।
ਕਲਕੱਤਾ ਮਸ਼ਹੂਰ ਹੈ ਜੀ। ਹੂੰ, ਸਹਾਰਨਪੁਰ ਤੋਂ, ਠੀਕ ਹੈ।
ਠੀਕ ਹੈ, ਅਸੀਂ ਇਹ ਮੇਨ ਗੱਡੀ ਉੱਥੋਂ ਕਲਕੱਤੇ ਤੋਂ ਹੀ ਮੰਗਾਈ, ਕਿਉਂਕਿ ਆਪਣਾ ਵੀ ਚੈਨਲ ਆ ਤੁਹਾਡੇ ਵਾਂਗੂ, ਆਪਣੇ ਤੋਂ ਬਈ ਕੀ ਲੂ ਗਿਆ ਹਨਾ।
ਹੂੰ, ਹਾਂਜੀ ਹਾਂਜੀ, ਸਹੀ ਗੱਲ ਹੈ
ਆਪਾਂ ਬਈ ਇੱਕ ਮਹੀਨੇ 'ਚ ਹੀ ਸਰਚ ਕਰਕੇ ਬੰਦੇ ਭਾਲ ਲਏ ਸੀਗੇ।
ਜੀ। ਠੀਕ ਹੈ।
ਤੇ ਜਿਹੜਾ ਡੈਕੋਰੇਸ਼ਨ ਵਾਲਾ ਤੇ ਥੋੜ੍ਹੇ ਜਿਹੇ ਫਰੂਟ ਉਹ ਆਉਂਦਾ ਆਂਧਰਾ ਤੋਂ ਸਹੀ ਬਈ, ਇਹ ਦੋ ਚੀਜ਼ਾਂ ਉੱਥੇ ਹੀ ਬਈ ਜ਼ਿਆਦਾ ਤਿਆਰ ਹੁੰਦਾ।
ਹੂੰ ਹੂੰ, ਆਂਧਰਾ ਪ੍ਰਦੇਸ਼,
ਹੁਣ ਬੇਰੀ ਆਪਣਾ ਫਲ ਹੈ, ਪਰ ਤਿਆਰ ਇਹ ਕਲਕੱਤੇ ਤੇ ਆਂਧਰੇ ਹੁੰਦੀ ਹੈ।
ਠੀਕ ਹੈ। ਹਾਂ, ਕਲ ਸਹੀ ਗੱਲ ਹੈ, ਪੰਜਾਬ ਦਾ ਫਲ ਹੈ ਨਾ ਇਹਦਾ।
ਇੱਥੇ ਆਪਣੇ, ਹਾਂ ਆਪਣੇ ਲੋਕ ਬਈ ਇਹ 'ਚ ਸਰਚ ਨਹੀਂ ਕਰੀ, ਮੁੰਡੇ ਹੋਰ ਪਾਸੇ ਪਈ ਜਾਂਦੇ ਆ, ਇਹ ਬਾਗਬਾਨੀ ਵਾਲੇ ਪਾਸੇ।
ਹੂੰ ਹੂੰ, ਹਾਂ ਹਾਂ, ਹੂੰ,
ਇਹ ਕੋਈ ਗ੍ਰਾਫਟ ਕਰਨਾ ਬੜਾ ਔਖਾ ਕੰਮ ਨਹੀਂ ਬਈ, ਆਹ ਕਲੋਨ ਸਪੈਦਾ ਤਿਆਰ ਕਰਨਾ ਬੜਾ ਔਖਾ ਨਹੀਂ
ਠੀਕ ਹੈ ਜੀ। ਆਪਾਂ ਕਰ ਲਾਂਗੇ ਅੱਗੇ ਅਗਲੇ ਸਾਲ ਤੋਂ, ਮੈਨੂੰ ਲੱਗਦਾ ਵੀ ਛੱਡਦਾ ਨਹੀਂ ਬਰਾੜਾ ਤੂੰ ਕੁਛ।
ਬਾਈ। ਹਾਂ, ਇਹ ਤੇ ਸਰਚ ਚੱਲੀ ਜਾਂਦਾ, ਜਦੋਂ ਆਪਣੇ ਪੱਕੇ ਪੈਰ ਜੰਮ ਪਏ ਬਈ, ਮੈਂ ਪੰਜ ਸਾਲ ਦੇਣਾ ਹੁੰਦਾ ਬਈ ਕੰਮ ਨੂੰ ਇਹਨੂੰ, ਮੈਂ ਪੰਜ ਸਾਲ ਦੇਣਾ ਨਰਸਰੀ ਨੂੰ, ਠੀਕ ਹੈ, ਪਰ ਪੰਜ ਸਾਲਾਂ ਦੇ ਵਿੱਚ ਰਿਕਾਰਡ ਤੋੜ ਦੂੰ ਬਈ, ਰੇਟ ਦੇ ਵੀ, ਕੁਆਲਿਟੀ ਦੇ ਵੀ, ਸਾਰੇ ਕਾਸੇ ਦੇ ਬਈ।
ਹਾਂ, ਪੱਕੇ ਪੈ ਜਾਊਂਗਾ। ਹਾਂ। ਹੂੰ। ਸਹੀ ਗੱਲ ਹੈ ਜੀ। ਠੀਕ ਹੈ ਜੀ। ਮਰਦਾ ਤਾਂ ਨਹੀਂ ਹੈਗਾ ਬੂਟਾ ਬਈ ਜਿਹੜਾ ਇੱਥੋਂ ਜਾਊਗਾ?
ਬਹੁਤ ਬਈ
ਕੀ ਆਪਣੀ ਗਰੰਟੀ ਰਹੂ ਬੂਟੇ ਦੇ ਵਿੱਚ?
ਬਈ ਗਾਰੰਟੀ ਸੁੱਕਣ ਦੀ ਕੋਈ ਗਾਰੰਟੀ ਨਹੀਂ।
ਸੁੱਕ। ਠੀਕ ਹੈ ਜੀ।
ਸਾਡਾ ਇੱਥੇ ਬੂਟਾ ਧੁੱਪੇ ਰੱਖਦੇ ਦੋ ਦਿਨ ਸਾਡੇ ਕੋਲੇ ਬੈਠੇ ਰਹੇ, ਬੂਟਾ ਸੁੱਕਦਾ ਨਹੀਂ ਸਾਡਾ, ਪਰ ਘਰੇ ਲਿਜਾ ਕੇ ਉਹਦੀ ਗਾਰੰਟੀ ਹੈ ਨਹੀਂ ਸਾਡੀ।
ਹੂੰ। ਠੀਕ ਹੈ ਜੀ। ਠੀਕ ਹੈ ਜੀ।
ਬਾਕੀ ਫਰੂਟ ਦੀ, ਕੁਆਲਿਟੀ ਦੀ ਸਾਰੀ ਬਈ ਗਾਰੰਟੀ ਹੈਗੀ ਹੈ।
ਹੂੰ। ਠੀਕ ਹੈ ਜੀ।
ਚੱਕ ਅਸੀਂ ਸੁੱਕਣ ਦੀ ਵੀ ਲੱਗੇ, ਪਰ ਗਾਂਹ ਅਗਲਾ ਬੰਦਾ ਰਕੇਬ ਜਾਂ ਮੁੜ ਕੇ ਕੰਮ ਵੱਧ ਜਾਂਦਾ ਜੇ ਸਾਡੇ ਕੋਲੇ ਮੰਨ।
ਹੂੰ। ਅੱਗੇ ਸਹੀ ਗੱਲ, ਕੇਅਰ ਨਹੀਂ ਕਰਦੇ ਹੈਗੇ, ਜਾਣੀ ਕਿ ਅਗਲੇ ਦੀ ਗਲਤੀ ਹੁੰਦੀ ਹੈ, ਕਿਉਂਕਿ ਆਪਣੇ ਕੋਲੇ ਚੰਗਾ ਭਲਾ ਪਿਆ ਬੂਟਾ ਇੱਥੇ।
ਹਾਂ ਹੁਣ ਜਿਹੜਾ ਹਾਂਜੀ ਜਿਹੜਾ ਹੁਣ ਅੰਬ ਦਾ ਜੀ, ਅੰਬ ਦਾ ਬੂਟਾ ਮੇਨ ਮੱਚਦਾ ਕਾਹਤੋਂ ਆ?
ਹੂੰ। ਹੂੰ।
ਇੱਕ ਤਾਂ ਪਾਣੀ ਉਹਦੀਆਂ ਮੁੱਢ ਨਾਲ ਪਾਣੀ ਲੱਗ ਗਿਆ, ਅੰਬ ਮੱਚ ਜੂਗਾ, ਠੀਕ ਹੈ।
ਹੂੰ। ਮੱਚ ਜੂਗਾ।
ਇੱਕ ਕੋਰਾ ਮਚਾਉਂਦਾ ਬਈ, ਕੋਰੇ ਵੇਲੇ ਉਹਦਾ ਆਪਾਂ ਬਈ ਪੈ ਰਜਾਈ ਤਾਣੀ, ਠੀਕ ਹੈ, ਉਦੋਂ ਤੁਸੀਂ ਥੋੜ੍ਹਾ ਜਿਹਾ ਉੱਤੇ ਪੜਦਾ ਕਰ ਦਿਓ ਇਹਦੇ ਤੇ ਤੁਹਾਡਾ ਕੰਮ ਵਧੀਆ ਚੱਲੂਗਾ, ਅੰਬ ਵੀ ਵਧੀਆ ਚੱਲੂਗਾ ਬਈ।
ਹੂੰ। ਹਾਂ। ਹੂੰ। ਠੀਕ ਹੈ। ਬਾਕੀ ਆਪਾਂ ਦੱਸਾਂਗੇ ਜਾਣੀ ਕਿ ਜਿਹੜਾ ਇੱਥੇ ਆਊਗਾ ਵੀ ਉਹਨੂੰ ਆਪਾਂ ਕਿਵੇਂ ਬਚਾਈਏ ਬੂਟੇ ਨੂੰ।
ਹਾਂਜੀ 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 ਆਹ ਆਲ ਟਾਈਮ ਹੈ ਜੀ, ਮੰਨ ਲਾ ਇਹਨੂੰ ਬਾਰਾਂ ਮਹੀਨੇ ਤੀਹ ਦਿਨ ਹੀ ਅੰਬ ਲੱਗਦਾ।
ਹਾਂ, ਆਲ ਟਾਈਮ ਆ ਗਿਆ। ਇਹ ਕਿੰਨੇ ਰੁਪਏ ਦਾ ਜੀ?
ਇਹ ਬਾਈ ਰੇਟ ਹੈਗਾ ਇਹਦਾ ਇੱਕ ਸੌ ਸੱਠ ਰੁਪਈਏ।
ਇੱਕ ਸੌ ਸੱਠ ਰੁਪਏ।
ਐਡਾ ਬੂਟਾ ਦੇਖ ਲਓ, ਤਿੰਨ ਚਾਰ ਫੁੱਟ ਦਾ।
ਠੀਕ ਹੈ ਜੀ। ਠੀਕ ਹੈ ਜੀ, ਇੱਕ ਸੌ ਸੱਠ ਰੁਪਏ ਦਾ ਬਾਈ ਦੇ ਸਕਦੇ ਹੋ, ਪਲਿਆ ਹੋਇਆ ਬੂਟਾ ਪੂਰਾ।
ਤੇ ਹਾਂ
ਆਹ ਜੀ।
ਆਹ ਚੌਸਾ ਬਾਈ, ਕਈ ਬੂਟੇ ਇਹ ਛੋਟੀ ਹੁੰਦੇ ਆ, ਛੋਟੇ ਨੂੰ ਫਲ ਚੱਕਿਆ ਆਉਂਦਾ ਇਹ, ਪਰ ਫਰੂਟ ਤੇ ਸਾਰਾ ਬੂਟਾ ਆਪਣਾ।
ਹਾਂਜੀ। ਹੂੰ। ਛੋਟੇ ਨੂੰ, ਹਾਂ। ਹਾਂ, ਸਹੀ ਗੱਲ ਹੈ।
ਆਹ ਅਮਰਪਾਲੀ ਰਹਿ ਗਿਆ ਜਿਹੜਾ ਮਸ਼ਹੂਰ ਆਮ ਸਾਰੇ ਨਰਸਰੀਆਂ ਵਾਲੇ ਦੇਈ ਜਾਂਦੇ ਆ।
ਹੂੰ। ਠੀਕ ਹੈ। ਇਹ ਕਿੰਨੇ ਦਾ?
ਇਹ ਆਪਾਂ ਦੋ ਢਾਈ ਸੌ ਦਾ ਬੂਟਾ।
ਲੈ ਵੀ ਆਜੋ, ਆਪਾਂ ਤੁਹਾਨੂੰ ਹੁਣ ਦਿਖਾਉਣਾ ਜੀ ਮਸੰਮੀ। ਹਾਂਜੀ ਬਾਈ ਜੀ, ਦੱਸੋ ਇਹਦੇ ਬਾਰੇ ਜੀ।
ਇਹ ਆਪਣੇ ਕੋਲੇ ਬਈ ਰੈੱਡ ਮਾਲਟਾ, ਮਸੰਮੀ, ਡੇਜ਼ੀ ਸਾਰੀ ਵੈਰਾਈਟੀ ਮਿਲਦੀ ਹੈ।
ਠੀਕ ਹੈ ਜੀ।
ਰੈੱਡ ਬਲੱਡ ਨਵਾਂ ਫਰੂਟ ਆਇਆ, ਉਹ ਵੀ ਆਪਣੇ ਕੋਲੋਂ ਮਿਲਦਾ। ਜਿਹੜਾ ਕਿੰਨੂ ਜਾਤੀ ਦੇ ਸਾਰੇ ਬੂਟੇ ਮਿਲਦੇ ਆ।
ਹੂੰ। ਠੀਕ ਹੈ ਜੀ।
ਤੇ ਇੱਕ ਭਰਾ ਸੰਤਰਾ ਮੰਗਦੇ ਆ, ਸੰਤਰਾ ਬਾਈ ਬੂਟਾ ਹੋ ਜਾਂਦਾ ਪਰ ਫਲ ਨਹੀਂ ਆਉਂਦਾ ਆਪਣੇ।
ਕਿਉਂ, ਕਾਹਤੋਂ ਜੀ?
ਉਹ ਨਾਗਪੁਰ ਜਾਂ ਟੈਂਪਰੇਚਰ ਦਾ ਬਈ ਇਹਦਾ এনवायरमेंਟ ਦਾ ਫਰਕ ਹੈ।
ਟੈਂਪਰੇਚਰ ਦਾ। ਠੀਕ ਆ।
ਅਸੀਂ ਉਹ ਚੀਜ਼ ਬਈ ਰੱਖਦੇ ਨਹੀਂ ਜਿਹੜੀ ਯਾਰ ਐਵੇਂ ਪੈਸੇ ਖਰਾਬ ਹੋਣ ਤੇ ਪੰਜ ਸਾਲਾਂ ਨੂੰ ਕੋਈ ਬੂਟਾ ਪੱਟੇ, ਉਹ ਪਾਪ ਆ ਬਈ।
ਹੂੰ। ਹੂੰ। ਸਹੀ ਗੱਲ ਆ ਜੀ ਇਹ।
ਠੀਕ ਆ, ਆਪਾਂ ਉਹ ਚੀਜ਼ ਦੱਸਾਂਗੇ ਜਿਹੜੀ ਬਈ ਦੋ ਤਿੰਨ ਸਾਲਾਂ ਦੇ ਵਿੱਚ ਅਗਲਾ ਖਾ ਲੇ।
ਹੂੰ। ਸਹੀ ਗੱਲ ਹੈ। ਲੈ ਮੇਰੇ ਤੋਂ ਦੇ।
ਹਾਂ, ਜੱਟ ਸੌਦੇ ਵਾਲਾ ਕੰਮ ਹੀ ਆ ਆਪਣਾ ਇੱਥੇ।
ਇਹ ਕਿੰਨੇ ਰੁਪਏ ਦੀ ਹੈ ਜੀ?
ਇਹ ਵੀਰੇ ਦੋ ਸੌ ਦੀ ਹੈ ਮਸੰਮੀ।
ਦੋ ਸੌ ਰੁਪਏ ਦੀ।
ਹਾਂਜੀ ਹਾਂਜੀ ਹਾਂ।
ਠੀਕ ਹੈ ਜੀ। ਹੁਣ ਐਂਡ ਤੇ ਆਪਾਂ ਆਈਏ ਕਿੱਥੇ ਬਈ, ਇਹ ਦੱਸ ਦਿਓ ਨਾ ਇੱਕ ਵਾਰ ਆਪਾਂ ਲੋਕੇਸ਼ਨ।
ਐਂਡ ਤੇ ਬਾਈ ਆਪਣੀ ਇਹ ਜਿਹੜੀ ਹੈਗੀ ਆ ਨਰਸਰੀ, ਇਹ ਪੋਲਟਰੀ ਫਾਰਮ ਬਹੁਤ ਮਸ਼ਹੂਰ ਆ ਆਪਣਾ ਬਾਈ।
ਆ ਜਾਓ ਇੱਧਰ ਆ ਜਾਓ। ਹਾਂ ਹਾਂਜੀ। ਹਾਂਜੀ, ਜਿੱਥੇ ਆਂਡੇ ਚੋਰੀ ਹੋਏ ਸੀਗੇ।
ਹਾਂ, ਇੱਥੇ ਆਂਡੇ ਚੋਰੀ ਹੋਏ ਸੀਗੇ, ਸਾਰੇ ਪੰਜਾਬ ਨੇ ਦੇਖੀ ਹੈ ਵੀਡੀਓ, ਠੀਕ ਹੈ।
ਲੈ ਵੀ ਇੱਥੇ ਆਂਡੇ ਚੋਰੀ ਹੋਏ ਸੀਗੇ। ਹਾਂਜੀ।
ਤੇ ਬਠਿੰਡਾ ਮੁਕਤਸਰ ਰੋਡ ਤੇ ਪਿੰਡ ਭਲਾਈਆਣਾ। ਹੁਣ ਕਈ ਭਰਾ ਫੋਨ ਕਹਿੰਦੇ ਬਈ ਯਾਰ ਫੋਨ ਨਹੀਂ ਚੱਕਦੇ ਹਨਾ, ਬਈ ਆਕੜ ਚ ਹੋ ਗਏ ਜਾਂ ਹਵਾ ਖਰਾਬ ਹੋ ਗਈ।
ਠੀਕ ਹੈ ਜੀ। ਹੂੰ। ਹਾਂ, ਠੀਕ ਹੈ ਜੀ।
ਫੋਨ ਬਈ ਅਸੀਂ ਦੋ ਤਿੰਨ ਬੰਦੇ ਰੱਖਿਆ ਫੋਨ ਚੱਕਣ ਤੇ, ਹਰੇਕ ਨੂੰ ਬੈਕ ਕਾਲ ਕਰਦੇ ਆ।
ਠੀਕ ਆ।
ਪਰ ਬਈ ਤੁਸੀਂ ਸਿਆਣੇ ਬਣ ਜਾਓ, ਭਰਾ ਬਣ ਕੇ ਤੁਸੀਂ WhatsApp message ਕਰ ਦਿਓ ਸਾਨੂੰ, ਰਿਕਾਰਡਿੰਗ ਭੇਜ ਦਿਓ, ਜੋ ਜਾਣਕਾਰੀ ਲੈਣੀ ਹੈ, ਬੂਟੇ ਕਿੱਥੋਂ ਮਰਜ਼ੀ ਲੈਣੇ ਆ, ਸਾਨੂੰ ਨਹੀਂ ਬਈ ਇੱਥੋਂ ਲੈਣੇ ਆ।
ਹੂੰ। ਹਾਂ।
ਤੁਹਾਡਾ ਕੋਈ ਬੂਟਾ ਸੁੱਕਦਾ ਜਾਂ ਬੂਟੇ ਗਰੋਥ ਨਹੀਂ ਕਰਦੇ ਜਾਂ ਕੋਈ ਪੁੱਛਣਾ ਤੁਸੀਂ ਸਪੈਦੇ ਬਾਰੇ, ਪਪੂਲਰ ਬਾਰੇ, ਫਲ ਫਰੂਟ ਬਾਰੇ, ਤੇ ਸਾਨੂੰ ਤੁਸੀਂ WhatsApp message ਕਰ ਦਿਓ, ਤੁਹਾਨੂੰ ਕੱਲੀ ਕੱਲੀ ਬਈ ਜਾਣਕਾਰੀ ਦੇਵਾਂਗੇ ਅਸੀਂ ਟਾਈਮ ਕੱਢ ਕੇ।
ਹੂੰ। ਹੂੰ। ਠੀਕ ਆ। ਹੂੰ। ਠੀਕ ਹੈ।
ਪਰ ਦਸ ਤੋਂ ਲੈ ਕੇ ਪੰਜ ਵਜੇ ਤਾਈਂ ਫੋਨ ਲਾਇਆ ਕਰੋ। ਕਈ ਹੁਣ ਮੁੰਡਿਆਂ ਨੂੰ ਵਿਚਾਰਿਆਂ ਨੂੰ ਬਾਰਾਂ ਬਾਰਾਂ ਵਜੇ ਤਾਈਂ ਵੀ ਬਿਠਾਈ ਜਾਂਦੇ ਆ, ਹਾਂ ਉਹ ਔਖਾ ਹੋ ਜਾਂਦਾ।
ਉਹ ਔਖਾ ਹੋ ਜਾਂਦਾ ਰਾਤ ਨੂੰ। ਹੂੰ।
ਤੇ ਐਨ ਆਰ ਆਈ ਭਰਾ ਜ਼ਰੂਰ ਇਹ ਕੰਮ ਚਾਹਣ, ਆਪਦਾ ਬਾਗਬਾਨੀ ਕਰਨ, ਸਿਸਟਮ ਸਪੈਦਾ ਲਾਉਣ, ਵੱਧ ਤੋਂ ਵੱਧ ਪਪੂਲਰ ਲਾਉਣ।
ਹੂੰ। ਹੂੰ।
ਹਾਂਜੀ ਹਾਂਜੀ
ਠੀਕ ਹੈ। ਲੈ ਵੀ ਮਿੱਤਰੋ ਆ ਜਾਓ, ਬਾਕੀ ਰੋਡ ਆ ਗਿਆ ਬਾਈ ਬਠਿੰਡਾ ਮੁਕਤਸਰ ਰੋਡ, ਤੁਸੀਂ ਇਹਦੇ ਉੱਪਰ ਆ ਕੇ ਬਾਈ ਜੀ ਕੋਲ ਇੱਥੇ ਕੋਈ ਵੀ ਬੂਟਾ ਲੈ ਕੇ ਜਾ ਸਕਦੇ ਹੋਗੇ ਤੇ ਰੇਟ ਮਿਲੂ ਬਾਈ ਤੁਹਾਨੂੰ ਜਮਾ ਘੱਟ, ਜਾਣੀ ਕਿ ਜਾਇਜ਼ ਰੇਟ ਦੇ ਵਿੱਚ ਬੂਟੇ ਤੁਹਾਨੂੰ ਇੱਥੋਂ ਮਿਲਣਗੇ। ਠੀਕ ਆ ਬਰਾੜ ਬਾਈ, ਧੰਨਵਾਦ ਧੰਨਵਾਦ ਬਾਈ, ਸਤਿ ਸ਼੍ਰੀ ਅਕਾਲ।
ਠੀਕ ਆ ਬਾਈ, ਬਹੁਤ ਬਹੁਤ ਧੰਨਵਾਦ ਬਾਈ ਤੁਹਾਡਾ। ਸਤਿ ਸ਼੍ਰੀ ਅਕਾਲ।